ਭਾਈ, 2013 ਦੇ ਵਿੱਚ ਮੇਰਾ ਪਹਿਲਾ ਗੀਤ ਆਇਆ ਸੀ ਟੌਮੀ ਪੈਪੇ, ਉਹ ਬਹੁਤ ਲੋਕਾਂ ਨੇ ਪਿਆਰ ਦਿੱਤਾ ਸੀ।
ਟੌਮੀ ਪੈਪੇ ਬਹੁਤ ਮਸ਼ਹੂਰ ਹੋਇਆ ਸੀ। ਹੁਣ ਚਲੋ ਆਪਾਂ ਲੱਗੇ ਆ ਤੇ ਟੌਮੀ ਪੈਪੇ ਦੀਆਂ ਵੀ ਦੋ ਲਾਈਨਾਂ ਹੋ ਜਾਣ।
ਹਾਂਜੀ ਹਾਂਜੀ। ਉਹ ਸਾਨੂੰ ਧੁੱਪੇ ਚੰਮ ਸਾੜਨੇ ਦਾ ਸ਼ੌਂਕ ਕੋਈ ਨਾ, ਓਏ ਦਿਲ ਸਾਡਾ ਵੀ ਤਾਂ ਕਰੇ ਜਾ ਕੇ ਸ਼ਾਮੇ ਸੌਣ ਨੂੰ, ਓਏ ਸ਼ੌਂਕ ਸਾਡੇ ਕਰਜ਼ੇ ਨੇ ਦੱਬੇ ਹੋਏ ਆ, ਓਏ
ਦਿਲ ਸਾਡਾ ਵੀ ਤਾਂ ਕਰੇ ਟੌਮੀ ਪੈਪੇ ਪਾਉਣ ਨੂੰ।
ਅੱਜ ਦੇ ਟਾਈਮ ਦੇ ਵਿੱਚ ਭਾਜੀ ਇੱਕ ਨਸ਼ੇ ਨੂੰ ਪ੍ਰਮੋਟ ਜ਼ਿਆਦਾ ਕੀਤਾ ਜਾ ਰਿਹਾ, ਖਾਸ ਕਰਕੇ ਹਥਿਆਰਾਂ ਨੂੰ ਛੱਡ ਕੇ। ਕਲਾਕਾਰ ਇੱਕ ਇੰਟਰਵਿਊ 'ਚ ਕਹਿ ਰਿਹਾ ਵੀ ਮੈਨੂੰ ਸਵੇਰੇ ਜੇ ਅਫੀਮ ਮਿਲ ਜੇ, ਨਾਲ ਚਾਹ ਮਿਲ ਜੇ, ਫਿਰ ਨਜ਼ਾਰਾ ਵੱਖਰਾ ਹੀ ਹੈ। ਅਫੀਮ ਦਾ ਤੇ ਇੰਨਾ ਜ਼ਿਆਦਾ ਨਾਮ ਗਾਣਿਆ ਜਾ ਰਿਹਾ ਵੀ ਹੁਣ ਜੇ ਅਸੀਂ ਕਿਸੇ ਕੰਪਨੀ ਕੋ ਵੀ ਜਾਂਦੇ ਹਾਂ, ਕਿਸੇ ਮਿਊਜ਼ਿਕ ਡਾਇਰੈਕਟਰ ਕੋ ਵੀ ਜਾਂਦੇ ਹਾਂ, ਉਹ ਕਹਿੰਦਾ ਵੀ ਯਾਰ ਭਾਜੀ ਇਹ 'ਚ ਅਫੀਮ ਦੀ ਡੱਬੀ ਦਾ ਜ਼ਿਕਰ ਜੇ ਕਰੀਏ ਲੋਕ ਜ਼ਿਆਦਾ ਅਟਰੈਕਟ ਹੁੰਦੇ ਆ, ਆਹ ਚੀਜ਼ ਜ਼ਿਆਦਾ ਚੱਲਦੀ ਹੈ।
ਮੰਗਦੇ ਗਰੰਟੀ ਖੇਤਾਂ ਦੇ ਕਾਨੂੰਨ ਦੀ, ਹੋਰ ਕਿਹੜਾ ਵੱਖਰਾ ਪੰਜਾਬ ਮੰਗਦੇ। ਅਸੀਂ ਤਾਂ ਕਿਸਾਨ ਹੱਕ ਲੈਣ ਆਏ ਆ, ਤੂੰ ਅੱਤਵਾਦੀ ਚਾਹੁੰਨੀ ਐ ਬਣਾਉਣਾ ਜਾਣ ਕੇ। ਸਾਡਿਆਂ ਖੇਤਾਂ ਦੇ ਵਿੱਚ ਪੈਰ ਪਾਉਣ ਨੂੰ ਫਿਰੇ, ਤੇਰੀ ਹਿੱਕ ਉੱਤੇ ਦਿੱਲੀਏ ਬਹਿ ਜਾਣਾ ਆਣ ਕੇ।
ਕੋਈ ਵੀ ਜੰਗ ਹੁੰਦਾ ਹੈ, ਯੁੱਧ ਹੁੰਦਾ, ਘੋਲ ਹੁੰਦੇ ਆ, ਤਾਂ ਸੰਗੀਤ ਦਾ ਉਹਦੇ ਵਿੱਚ ਬੜਾ ਵੱਡਾ ਰੋਲ ਹੁੰਦਾ ਹੈ। ਇਸੇ ਤਰ੍ਹਾਂ ਦੀ ਅੱਜ ਆਪਾਂ ਗੱਲ ਕਰਨੀ ਹੈ, ਚਾਹੇ ਆਪਾਂ ਸਾਡੇ ਇਤਿਹਾਸ ਦੀ ਗੱਲ ਕਰੀਏ, ਗੁਰੂ ਸਾਹਿਬ ਤੋਂ ਲੈ ਕੇ ਕਵੀਸ਼ਰੀ ਸੀਗੇ ਜੋ ਜਦੋਂ ਸਿੰਘ ਜੰਗਾਂ ਯੁੱਧਾਂ ਲਈ ਜਾਂਦੇ ਸੀ ਤੇ ਉੱਥੇ ਵਾਰਾਂ ਗਾਈਆਂ ਜਾਂਦੀਆਂ ਸੀਗੀਆਂ ਜੋ ਉਹਨਾਂ ਦੇ ਵਿੱਚ ਜੋਸ਼ ਭਰਦੀਆਂ ਸੀ। ਇਸੇ ਤਰ੍ਹਾਂ ਦੀ ਗੱਲ ਅੱਜ ਦੇ ਯੁੱਗ ਦੇ ਵਿੱਚ ਸੰਗੀਤ ਦੇ ਵਿੱਚ ਕੀਤੀ ਜਾਂਦੀ ਹੈ। ਪਿਛਲੇ ਦਿਨੀ ਕਿਸਾਨੀ ਅੰਦੋਲਨ ਦੇ ਵਿੱਚ ਪੰਜਾਬ ਦੇ ਜਿਹੜਾ ਕਲਚਰ ਨੇ, ਜਿਹੜੇ ਸਿੰਗਰ ਨੇ, ਉਹਨਾਂ ਦਾ ਵੱਡਾ ਯੋਗਦਾਨ ਰਿਹਾ। ਬਹੁਤ ਸਾਰੇ ਗਾਣੇ ਆਏ, ਗੀਤ ਆਏ, ਜੋ ਕਿ ਇੱਕ ਐਨਰਜੀ ਦਿੰਦੇ ਰਹੇ ਉੱਥੇ ਬੈਠੇ ਕਿਸਾਨਾਂ ਨੂੰ। ਤੇ ਇਸੇ ਤਰ੍ਹਾਂ ਦੀ ਗੱਲ ਕਰਾਂਗੇ ਅੱਜ ਆਪਾਂ। ਸਤਿ ਸ਼੍ਰੀ ਅਕਾਲ, ਮੈਂ ਹਾਂ ਪਲਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ ਨਿਰਪੱਖ ਪੋਸਟ। ਤੇ ਅੱਜ ਮੇਰੇ ਨਾਲ ਰੀਸੈਂਟਲੀ ਤੁਸੀਂ ਦੇਖਿਆ ਹੋਣਾ ਹੈ ਕਿ ਕੰਗਣਾ ਰਣੌਤ ਦੇ ਉੱਤੇ ਜਿਹੜਾ ਉਹਨਾਂ ਨੂੰ ਥੱਪੜ ਪੈਂਦਾ ਹੈ ਚੰਡੀਗੜ੍ਹ ਏਅਰਪੋਰਟ ਤੇ, ਉਸ ਤੋਂ ਬਾਅਦ ਕੁਝ ਹੀ ਮਿੰਟਾਂ ਦੇ ਵਿੱਚ ਇੱਕ Song ਆਉਂਦਾ ਜੋ ਸ਼ਾਇਦ ਤੁਸੀਂ ਸਾਰੇ ਸੁਣ ਚੁੱਕੇ ਹੋਣੇ ਹੋ ਤੇ ਮੈਨੂੰ ਲੱਗਦਾ ਤੁਸੀਂ ਆਈਡੀਆ ਵੀ ਲਾ ਚੁੱਕਾ ਹੋਣੇ ਹੋ ਕਿ ਅੱਜ ਸਾਡੇ ਨਾਲ ਕੌਣ ਨੇ। Harry Dhanoa ਜੀ ਨੇ, ਜਿਨ੍ਹਾਂ ਨੇ ਕੁਝ ਹੀ ਮਿੰਟਾਂ ਦੇ ਵਿੱਚ Song ਬਣਾਇਆ ਔਰ ਬਹੁਤ ਹੀ ਵਾਇਰਲ ਹੋਇਆ। ਤਕਰੀਬਨ ਹਰ ਪੰਜਾਬੀ ਨੇ ਆਪਣੇ ਸਟੇਟਸ ਤੇ ਉਸ ਦੀ ਰੀਲ ਪਾਈ ਜਾਂ ਵੱਖ-ਵੱਖ ਜਿਹੜੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਨੇ ਉੱਥੇ ਸ਼ੇਅਰ ਕੀਤੀ। ਤੇ Harry Dhanoa ਜੀ ਨੇ ਸਾਡੇ ਨਾਲ, ਬਹੁਤ-ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਨਿਰਪੱਖ ਪੋਸਟ ਦਾ ਬਹੁਤ ਬਹੁਤ thank you ਇੱਥੇ ਬੁਲਾਉਣ ਲਈ।
ਧਨੋਆ ਸਾਹਿਬ, ਕਿੱਦਾਂ ਬੜੀ ਛੇਤੀ ਤੁਸੀਂ ਕਹਿੰਦੇ ਵੀ ਕਈ ਵਾਰੀ ਟਾਈਮ ਲੱਗ ਜਾਂਦਾ ਹੈ, ਚਾਹੇ ਪਹਿਲਾਂ ਆਪਾਂ ਕਿਸਾਨ ਅੰਦੋਲਨ ਦੀ ਗੱਲ ਕਰਨੇ ਆ, ਕਈ Song ਆਏ ਹਨਾ, ਤੁਹਾਡੇ ਵੀ ਕਾਫੀ Song ਉੱਥੇ ਹਿੱਟ ਹੋਏ ਆ, ਪਰ ਕਿਤੇ ਨਾ ਕਿਤੇ ਟਾਈਮ ਲੱਗਦਾ, ਇੱਕ ਦਿਨ ਦੋ ਦਿਨ ਹਨਾ। ਰੀਸੈਂਟ ਇੰਨੀ ਛੇਤੀ ਕਿੱਦਾਂ ਤੁਹਾਡੇ ਮਨ ਦੇ ਵਿੱਚ ਇਹ ਸਤਰਾਂ ਵੀ ਆਈਆਂ, ਤੁਸੀਂ ਰਿਕਾਰਡ ਵੀ ਕੀਤਾ, ਉਸ ਤੋਂ ਬਾਅਦ ਉਹਨੂੰ ਸੋਸ਼ਲ ਸਾਈਟਸ ਤੇ ਪਾਇਆ ਵੀ?
ਭਾਜੀ ਇੱਦਾਂ ਸੀ, ਮੈਂ ਘਰੇ ਬੈਠਾ ਸੀ ਤੇ ਉਹ ਜਦੋਂ ਆਪਾਂ ਨਿਊਜ਼ ਚੈਨਲ ਦੇ ਵਿੱਚ ਆਪਾਂ ਸਬਸਕ੍ਰਾਈਬ ਕਰੀਏ ਕਿਸੇ ਨੂੰ ਤੇ ਉਹ ਆਪਾਂ ਨੂੰ ਨਿਊਜ਼ ਆਉਣ ਲੱਗ ਜਾਂਦੀ ਹੈ ਵੀ ਉਹ ਬੜੀ ਤੇਜ਼ੀ ਵਾਇਰਲ ਹੋਈ ਵੀ ਕੰਗਨਾ ਦੇ ਥੱਪੜ ਪੈ ਗਿਆ ਕੰਗਨਾ। ਉਹ ਇੱਕ ਚੀਜ਼ ਇੱਦਾਂ ਸੀ ਨਾ, ਜਦੋਂ ਕਿਸਾਨ ਅੰਦੋਲਨ ਦੇ ਵਿੱਚ ਮੈਂ ਵੀ ਉੱਥੇ ਜਾਂਦਾ ਰਿਹਾ, ਵਿਚਰਦਾ ਰਿਹਾ, ਜਦੋਂ ਕੰਗਨਾ ਦੇ ਮਾੜੇ ਸਾਡੇ ਬਾਰੇ ਬੋਲ ਆਉਂਦੇ ਰਹੇ ਆ ਤੇ ਮੈਨੂੰ ਇੱਦਾਂ ਦੇ ਇੱਕ ਲੱਗਾ ਵੀ ਇਹ ਤਾਂ ਬਹੁਤ ਵਧੀਆ ਹੋ ਗਿਆ ਹਰ ਇੱਕ ਪੰਜਾਬੀ ਨੂੰ ਲੱਗਾ, ਮੈਨੂੰ ਤਾਂ ਕੀ ਲੱਗਣਾ ਸੀ। ਤਾਂ ਉਹ ਜਦੋਂ ਮੈਂ ਉੱਠਿਆ ਤਾਂ ਵੇਖ ਕੇ ਪੋਸਟਰ ਮੈਂ ਬਹਿ ਗਿਆ। ਬਹਿ ਕੇ ਤੇ ਮੈਂ ਥੋੜ੍ਹਾ ਸੋਚਣ ਲੱਗਿਆ, ਕਿਉਂਕਿ ਅੱਗੇ ਵੀ ਮੈਂ ਇੱਕ ਦੋ ਗੀਤ ਇੱਦਾਂ ਦੇ ਮੁੱਦੇ 'ਤੇ ਕੀਤੇ ਆ, ਉਹ ਚਲੋ ਇੰਨੇ ਵਾਇਰਲ ਨਹੀਂ ਹੋਏ, ਪਰ ਉਹ ਇੰਨੇ ਵਾਇਰਲ ਨਹੀਂ ਹੋਏ, ਵਾਇਰਲ ਹੋਏ ਸੀ। ਤੇ ਇਹ ਮੈਂ ਭਾਜੀ ਜਿਵੇਂ ਉੱਠ ਕੇ, ਜਿਵੇਂ ਸਟੂਡੀਓ ਦੇ ਵਿੱਚ ਇੱਕ ਮਾਹੌਲ ਹੁੰਦਾ, ਸਟੂਡੀਓ ਦਾ ਕੁਦਰਤੀ ਸਿਸਟਮ ਵੀ ਸਾਰਾ ਔਨ ਸੀ, ਨਹੀਂ ਤਾਂ ਉਹਨੂੰ ਔਨ ਕਰਨਾ ਪੈਂਦਾ, music ਬਣਾਉਣਾ ਪੈਂਦਾ। ਇੱਕ music ਮੇਰੇ ਕੋਲ ਬਣਿਆ ਹੋਇਆ ਸੀ ਪਹਿਲਾਂ ਤੋਂ ਆਲਰੇਡੀ, ਕੋਈ ਗਾਣਾ ਬਣਾ ਰਿਹਾ ਸੀ ਮੈਂ, ਤੇ ਮੈਂ ਉਹਦੇ ਉੱਪਰ ਹੀ ਉਹ ਲਾਈਨਾਂ ਗਾ ਕੇ ਤੇ ਨਾਲ ਦੀ ਨਾਲ ਪਾਤਾ।
ਤੇ ਲੋਕਾਂ ਦਾ ਇੰਨਾ ਪਿਆਰ ਮਿਲਿਆ, ਕਿੱਦਾਂ ਮਹਿਸੂਸ ਹੁੰਦਾ? ਚਲੋ ਜਿਹੜੀ ਕੁਲਵਿੰਦਰ ਕੌਰ ਆ, ਉਹਨਾਂ ਨੂੰ ਤਾਂ ਦੇਖੋ ਕਿਸਾਨ ਜਥੇਬੰਦੀਆਂ ਹੋਰ ਪੰਜਾਬੀਆਂ ਨੇ ਬੜਾ ਉਹਨਾਂ ਦੇ ਅਲੱਗ-ਅਲੱਗ ਤਰੀਕੇ ਨਾਲ ਉਹਨਾਂ ਦੇ ਹੱਕ ਦੇ ਵਿੱਚ ਆਇਆ ਹੈ ਨਾ, ਪਰ ਤੁਹਾਡੇ Song ਨੂੰ ਵੀ ਬਹੁਤ ਪਿਆਰ ਮਿਲਿਆ। ਉਹਨਾਂ ਹੀ ਆਪਾਂ ਕਹਿ ਸਕਦੇ ਹਾਂ, ਉਹਨਾਂ ਲੋਕਾਂ ਨੇ ਸ਼ੇਅਰ ਕੀਤੀ ਤਕਰੀਬਨ ਹਰ ਜਗ੍ਹਾ ਤੇ, ਮਿਲੀਅਨਸ ਵਿਊ ਉਹਦੇ ਕਿੰਨੇ ਕਿੰਨੇ ਮਿਲੀਅਨਸ ਇੱਕ ਇੱਕ ਪੇਜ ਤੇ ਹੋਏ ਆ ਹਨਾ। ਤੇ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਜਦੋਂ ਕਿਸੇ ਸਿੰਗਰ ਨੂੰ ਇਸ ਤਰ੍ਹਾਂ ਦਾ ਪਿਆਰ ਜਿਹੜਾ ਸਰੋਤਿਆਂ ਵੱਲੋਂ ਮਿਲਦਾ?
ਭਾਜੀ, ਇਹ ਜਿਹੜਾ ਪਿਆਰ ਹੈ ਹਰੇਕ ਸਿੰਗਰ ਭਾਲਦਾ, ਕਿਉਂਕਿ ਜਿੱਦਾਂ ਸਟਰਗਲ ਦੀ ਗੱਲ ਕਰ ਲਈਏ ਆਪਾਂ, ਮੈਨੂੰ 11 ਸਾਲ ਹੋ ਗਏ ਇਸ ਲਾਈਨ ਦੇ ਵਿੱਚ, ਮੇਰੇ ਹੋਰ ਬਹੁਤ ਗੀਤ ਆਏ ਆ, ਉਹ ਉਸ ਗੀਤ ਚੱਲੇ ਵੀ ਗੀਤ ਨੇ, ਪਰ ਜਿਹੜਾ ਇਹ ਚੀਜ਼ ਹੋਈ ਹੈ ਮੇਰੀ ਲਾਈਫ 'ਚ ਪਹਿਲਾ ਐਕਸਪੀਰੀਅੰਸ ਸੀਗਾ, ਕਿਉਂਕਿ ਜਦੋਂ ਮੈਂ ਇਹਨੂੰ ਗਾਣੇ ਨੂੰ ਪਾ ਕੇ ਮੈਂ ਜਿੰਮ ਚਲਾ ਗਿਆ ਤੇ ਜਿੰਮ 'ਚ ਜਾ ਕੇ ਮੈਂ ਫੋਨ ਨੂੰ ਫਲਾਈਟ ਮੋਡ ਲਾ ਰਿਹਾ, ਤੇ ਉਸ ਤੋਂ ਬਾਅਦ ਜਦੋਂ ਔਨ ਕੀਤਾ ਉਹ ਮੇਰੇ ਕੋਲ ਨੋਟੀਫਿਕੇਸ਼ਨਾਂ ਦੇਖੀਆਂ ਨਹੀਂ ਜਾ ਰਹੀਆਂ ਸੀ, ਫੋਨ ਹੈਂਗ ਹੋ ਗਿਆ, ਇੰਨੀ ਤੇਜ਼ ਨਾਲ ਫੋਨ ਆ ਰਹੇ, ਸਾਰਾ ਕੁਝ ਹੋ ਰਿਹਾ, ਮੈਨੂੰ ਇਹ ਨਹੀਂ ਸੀ ਪਤਾ ਇੰਨਾ ਵਾਇਰਲ ਹੋ ਜਾਊਗਾ। ਪਰ ਜਿਹੜਾ ਪਿਆਰ ਮਿਲਿਆ ਉਹ ਇੰਨਾ ਕੁ ਮਿਲਿਆ ਵੀ ਜਿਹੜੇ ਬੰਦੇ ਮੈਨੂੰ ਉਦੋਂ ਫੋਨ ਕਰਦੇ ਹੁੰਦੇ ਸੀ ਬਹੁਤ ਟਾਈਮ ਪਹਿਲਾਂ ਜਦੋਂ ਗੀਤ ਚੱਲਦੇ ਹੁੰਦੇ ਸੀ, ਉਹਨਾਂ ਦਾ ਦੁਬਾਰਾ ਫੋਨ ਆਏ ਆ ਤੇ ਬਹੁਤ ਜ਼ਿਆਦਾ ਐਪਰੀਸ਼ੀਏਟ ਮਿਲਿਆ।
ਤੇ ਇੱਕ ਵਾਰੀ ਮੈਂ ਵੀ ਚਾਹੂੰਗਾ ਸਾਡੇ ਸਰੋਤਿਆਂ ਨੂੰ ਇੱਕ ਵਾਰੀ ਗਾ ਕੇ ਤੁਸੀਂ ਉਹ Song ਸੁਣਾਓ।
ਹਾਂਜੀ।
ਹਾਂਜੀ।
ਹੋ ਜੱਟੀਏ ਪੰਜਾਬ ਦੀ ਏ ਅੱਤ ਕਰਵਾਤੀ, ਕਿਸਾਨਾਂ ਬਾਰੇ ਬੋਲਦੀ ਸੀ ਚੁੱਪ ਕਰਵਾਤੀ। ਜੱਟੀਏ ਪੰਜਾਬ ਦੀ ਏ ਅੱਤ ਕਰਵਾਤੀ, ਕਿਸਾਨਾਂ ਬਾਰੇ ਬੋਲਦੀ ਸੀ ਚੁੱਪ ਕਰਵਾਤੀ। ਦਿੱਲੀ ਤੱਕ ਗੂੰਜ ਗਈ ਆਵਾਜ਼ ਮਿੱਤਰੋ, ਚੰਡੀਗੜ੍ਹ ਫਿਰੇ ਸਾਰਾ ਥਾਣਾ ਭੱਜਿਆ। ਜਿੱਤ ਕੇ ਤੇ ਪੈਂਦੇ ਹੁੰਦੇ ਹਾਰ ਮਿੱਤਰੋ, ਆ ਪਹਿਲੀ ਵਾਰੀ ਦੇਖਿਆ ਲਫੇੜਾ ਵੱਜਿਆ। ਜਿੱਤ ਕੇ ਤਾਂ ਪੈਂਦੇ ਹੁੰਦੇ ਹਾਰ ਮਿੱਤਰੋ, ਆ ਪਹਿਲੀ ਵਾਰੀ ਦੇਖਿਆ ਲਫੇੜਾ ਵੱਜਿਆ।
ਧਨੋਆ ਜੀ, ਤੁਸੀਂ ਹੋਰ ਵੀ Song ਜਿਹੜੇ ਲਿਖੇ ਆ ਨਾ, ਭਾਈ ਸਰਬਜੀਤ ਸਿੰਘ ਦੀ ਸਪੋਰਟ ਦੇ ਵਿੱਚ ਵੀ ਲਿਖਿਆ, ਭਾਈ ਅੰਮ੍ਰਿਤਪਾਲ ਦੀ ਸਪੋਰਟ ਦੇ ਵਿੱਚ ਵੀ ਲਿਖੇ ਆ ਹਨਾ, ਤੇ ਕਿਸ ਤਰ੍ਹਾਂ ਦਾ ਉਹਨਾਂ ਨੂੰ ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਰਿਸਪੌਂਸ ਮਿਲਿਆ ਜਾਂ ਉਸ ਦੇ ਕੁਝ ਬੋਲ ਤੁਸੀਂ ਜਿਹੜਾ ਸੁਣਾਉਣਾ ਚਾਹੋ ਕਿਸੇ ਨੇ?
ਭਾਜੀ, ਉਦੋਂ ਕਿਕਲੀ ਦਾ ਬਹੁਤ ਟ੍ਰੈਂਡ ਚੱਲ ਰਿਹਾ ਸੀ ਪਿੱਛੇ ਜੇ, ਤੇ ਉਹਦੇ ਵਿੱਚ ਮੈਂ ਵੀ ਕਿਕਲੀ ਫਿਰ ਸਰਬਜੀਤ ਭਾਈ ਜੀ ਤੇ ਗਾਈ ਸੀ। ਕਹਿੰਦਾ
ਹੋ ਕਿਕਲੀ ਕਲੀਰ ਦੀ ਗੱਲ ਆ ਜ਼ਮੀਰ ਦੀ, ਕਰਨੀ ਸਪੋਰਟ ਆ ਸਰਬਜੀਤ ਵੀਰ ਦੀ। ਕਿਕਲੀ ਕਲੀਰ ਦੀ ਗੱਲ ਆ ਜ਼ਮੀਰ ਦੀ, ਕਰਨੀ ਸਪੋਰਟ ਆ ਸਰਬਜੀਤ ਵੀਰ ਦੀ। ਨਾ ਕਲਾਕਾਰ ਦਿਸਦੇ ਲੱਗਦਾ ਏ ਵਿਕ ਗਏ, ਨਾ ਕਲਾਕਾਰ ਦਿਸਦੇ ਲੱਗਦਾ ਏ ਵਿਕ ਗਏ। ਸੱਚੀ ਗੱਲ ਜਾਂਦੀ ਸਿੱਧੀ ਕਾਲਜੇ ਨੂੰ ਚੀਰਦੀ। ਕਿਕਲੀ ਕਲੀਰ ਦੀ ਗੱਲ ਆ ਜ਼ਮੀਰ ਦੀ, ਕਰਨੀ ਸਪੋਰਟ ਆ ਸਰਬਜੀਤ ਵੀਰ ਦੀ।
ਇੱਕ ਕਿੱਕਲੀ ਵਾਲਾ Song CM ਸਾਹਿਬ ਦੀ ਕਿੱਕਲੀ ਸੁਣ ਕੇ ਤਾਂ ਨਹੀਂ ਹੋਇਆ?
ਹਾਂਜੀ, ਉਹ ਕਿਕਲੀਆਂ ਬਹੁਤ ਪੈ ਰਹੀਆਂ, ਦੱਸਿਆ ਨਾ ਟ੍ਰੈਂਡ ਚੱਲ ਰਿਹਾ ਸੀ ਕਿਕਲੀ, ਉਹਨਾਂ ਨੇ ਪਾਈ ਸੀ, ਮੈਂ ਵੀ ਪਾ ਦਈਏ, ਆਪਾਂ ਵੀ ਪਾ ਦਈਏ।
<laughs> ਚਲੋ, ਕਿੱਕਲੀ ਦਾ ਬਹੁਤ ਟ੍ਰੈਂਡ ਰਿਹਾ ਹਨਾ।
ਹਾਂਜੀ।
ਤੇ ਕਦੋਂ, ਕਿੰਨਾ ਟਾਈਮ ਹੋ ਗਿਆ ਭਾਈ ਤੁਹਾਨੂੰ ਸਿੰਗਿੰਗ ਲਾਈਨ ਦੇ ਵਿੱਚ, ਤੁਸੀਂ ਆਪਣੀ ਸਟਰਗਲ ਜਿਹੜੀ ਕਰ ਰਹੇ ਹੋ ਉਸ ਟਾਈਮ?
ਭਾਈ 2013 ਦੇ ਵਿੱਚ ਮੇਰਾ ਪਹਿਲਾ ਗੀਤ ਆਇਆ ਸੀ ਟੌਮੀ ਪੈਪੇ, ਉਹ ਬਹੁਤ ਲੋਕਾਂ ਨੇ ਪਿਆਰ ਦਿੱਤਾ ਸੀ।
ਹਾਂ, ਟੌਮੀ ਪੈਪੇ ਬਹੁਤ ਮਸ਼ਹੂਰ ਹੋਇਆ ਸੀ। ਹੁਣ ਚਲੋ ਆਪਾਂ ਲੱਗੇ ਆ ਤੇ ਟੌਮੀ ਪੈਪੇ ਦੀਆਂ ਵੀ ਦੋ ਲਾਈਨਾਂ ਹੋ ਜਾਣ।
ਹਾਂਜੀ ਹਾਂਜੀ। ਉਹ ਸਾਨੂੰ ਧੁੱਪੇ ਚੰਮ ਸਾੜਨੇ ਦਾ ਸ਼ੌਂਕ ਕੋਈ ਨਾ, ਓਏ ਦਿਲ ਸਾਡਾ ਵੀ ਤਾਂ ਕਰੇ ਜਾ ਕੇ ਸ਼ਾਮੇ ਸੌਣ ਨੂੰ। ਓਏ ਸ਼ੌਂਕ ਸਾਡੇ ਕਰਜ਼ੇ ਨੇ ਦੱਬੇ ਹੋਏ ਆ, ਓਏ ਦਿਲ ਸਾਡਾ ਵੀ ਤਾਂ ਕਰੇ ਟੌਮੀ ਪੈਪੇ ਪਾਉਣ ਨੂੰ। ਓਏ ਸ਼ੌਂਕ ਸਾਡੇ ਕਰਜ਼ੇ ਨੇ ਦੱਬੇ ਹੋਏ ਆ, ਓਏ ਦਿਲ ਸਾਡਾ ਵੀ ਤਾਂ ਕਰੇ ਟੌਮੀ ਪੈਪੇ ਪਾਉਣ ਨੂੰ।
ਬਿਲਕੁਲ, ਸਿੰਗਰ, ਹਰੇਕ ਸਿੰਗਰ ਚਾਹੁੰਦਾ ਉਹਨੂੰ ਫੇਮ ਮਿਲੇ ਹਨਾ, ਕਿਸੇ ਤਰ੍ਹਾਂ ਵੀ ਗਾਇਆ ਜਾਵੇ। ਜਿਵੇਂ ਸਿੱਧੂ ਮੂਸੇਵਾਲੇ ਨੇ ਇੱਕ ਦੌਰ ਚੇਂਜ ਕਰਤਾ ਸੀਗਾ ਹਨਾ। ਤੇ ਤੁਸੀਂ ਵੈਸੇ ਕਿਸ ਤਰ੍ਹਾਂ ਨਾਲ ਦੇਖਦੇ ਹੋ ਸਿੱਧੂ ਮੂਸੇਵਾਲੇ ਨੂੰ? ਤੁਹਾਡੀ ਮੁਲਾਕਾਤ ਕਦੇ ਉਹਨਾਂ ਨਾਲ ਹੋਈ ਹੋਵੇ?
ਭਾਜੀ ਮੇਰੀ ਗੱਲ ਜ਼ਰੂਰ ਹੋਈ ਸੀ ਫੋਨ ਤੇ, ਮਿਲਣ ਜਾਣਾ ਸੀ ਉਹਨਾਂ ਨੂੰ ਕੋਈ, ਹਾਂ ਚੱਲ ਰਹੀ ਸੀ ਗੱਲ, ਪਲਾਨ ਹੀ ਚੱਲ ਰਿਹਾ ਸੀ ਕਿਸੇ ਗਾਣੇ ਤੇ, ਕਿਉਂਕਿ ਉਹਨਾਂ ਦਾ ਉਦੋਂ ਟ੍ਰੈਂਡ ਸੀ, ਬਹੁਤ ਵਧੀਆ ਗੀਤ ਉਹ ਪ੍ਰਮੋਟ ਵੀ ਕਰ ਰਹੇ ਸੀ ਪੁਰਾਣੇ ਔਰ ਨਵੇਂ ਸਿੰਗਰਾਂ ਨੂੰ।
ਹੂੰ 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 ਹੂੰ
ਜਿਹੜੇ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ, ਉਹਨਾਂ ਨੇ ਪਹਿਲਾਂ ਜਿਹੜੇ ਗੀਤ ਗਾਏ ਆ, ਉਹ ਉਹਨਾਂ ਨੂੰ ਜਦੋਂ ਉਹ ਗੀਤ ਗਾਉਂਦੇ ਸੀ, ਮੈਂ ਉਹਨਾਂ ਦਾ ਕਮੈਂਟ ਦੇਖਦਾ ਹੁੰਦਾ ਸੀ, ਉਹਦੇ 'ਚ ਨੈਗੇਟਿਵ ਕਮੈਂਟ ਉਹਨੂੰ ਬਹੁਤ ਆਉਂਦੇ ਸੀ ਵੀ ਤੂੰ ਇੱਦਾਂ, ਤੂੰ ਇਹ ਕਰਤਾ, ਬੱਚੇ ਵਿਗਾੜਤੇ, ਇੱਥੇ ਹਥਿਆਰਾਂ 'ਤੇ ਗਾਈ ਜਾਂਦਾ, ਸਾਡੇ ਜਵਾਕ ਉਹ ਵਿਗੜ ਜੇ ਗਏ ਨੇ, ਇਹ ਚੀਜ਼ਾਂ।
ਹੂੰ ਹੂੰ ਹੂੰ
ਅਤੇ ਜਦੋਂ ਉਹਦਾ ਇੱਦਾਂ ਦਾ ਉਹਨਾਂ ਹਾਦਸਾ ਹੋਇਆ, ਉਸ ਤੋਂ ਬਾਅਦ ਉਹਨੂੰ ਚੰਗਾ ਕਹਿਣ ਲੱਗ ਗਏ।
ਹੂੰ
ਇਹ ਲੋਕਾਂ ਦਾ ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਸਿੱਧੂ ਦਾ ਜਿਹੜਾ ਗਾਉਣ ਦਾ ਸਟਾਈਲ ਸੀ ਭਾਜੀ, ਹਰੇਕ ਇੱਕ ਜੋਨਰ ਹੁੰਦਾ ਹਰੇਕ ਕਲਾਕਾਰ ਦਾ, ਉਹਨੇ ਉਸ ਜੋਨਰ 'ਚ ਹੀ ਗਾਉਣਾ ਹੁੰਦਾ।
ਹੂੰ ਹੂੰ
ਸਿੱਧੂ ਦਾ ਜੋਨਰ ਸੀ ਇੱਕ ਐਨਰਜੈਟਿਕ ਗੀਤ ਗਾਉਣੇ, ਇੱਕ ਅਸਲੇ ਜਾਂ ਹਥਿਆਰਾਂ 'ਤੇ ਗੀਤ ਗਾਉਣੇ, ਉਹ ਵੀ ਸਾਡੀ ਇੱਕ ਪਰੰਪਰਾ ਹੀ ਹੈ ਜੀ।
ਹੂੰ ਹੂੰ। ਨਹੀਂ ਲੱਗਦਾ ਨਹੀਂ ਹਥਿਆਰਾਂ ਨਾਲ ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਹੈ ਉਹਨਾਂ ਨੂੰ ਕਿਤੇ ਨਾ ਕਿਤੇ, ਜੇ ਆਪਾਂ ਹਥਿਆਰ ਪ੍ਰਮੋਟ ਕਰਦੇ ਹਾਂ ਤਾਂ ਬੱਚਿਆਂ ਨੂੰ ਵੀ ਜਾਂ ਹੋਊਗਾ ਆਉਣ ਵਾਲੇ ਟਾਈਮ ਦੇ ਵਿੱਚ ਕਾਲਜ ਜਿਹੜੇ ਸਟੂਡੈਂਟ ਪੜ੍ਹਦੇ ਆ ਉਹਨਾਂ 'ਤੇ ਅਸਰ ਪਾਉਂਦੇ ਆ ਵੀ ਅਸੀਂ ਵੀ ਹਥਿਆਰ ਲੈ ਕੇ ਜਾਈਏ। ਉਸ ਤੋਂ ਬਾਅਦ ਲੜਾਈਆਂ ਝਗੜੇ, ਉਸ ਤੋਂ ਬਾਅਦ ਇਹ ਗੈਂਗ, ਜੇ ਆਪਾਂ ਕਹਿ ਦਈਏ ਗੈਂਗਸਟਰ ਕਲਚਰ ਬਹੁਤ ਵਧਿਆ ਪਿਛਲੇ 2-3 ਸਾਲਾਂ 'ਚ, ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਕਿ ਇਹ ਸਿੰਗਰਾਂ ਦੀ ਦੇਣ ਨਹੀਂ ਤੁਸੀਂ ਮੰਨਦੇ?
ਹਾਂਜੀ, ਇਹ ਵੀ ਹੈਗੀ ਹੈ, ਸਿੰਗਰਾਂ ਦੀ ਕਾਫੀ ਦੇਣ ਹੁੰਦੀ ਹੈ ਹਰੇਕ ਚੀਜ਼ 'ਚ।
ਹੂੰ
ਜਦੋਂ ਮੈਂ ਆਪਣੇ ਸਿੰਗਿੰਗ ਨੂੰ ਸ਼ੁਰੂ ਕਰਨਾ ਸੀ, ਉਦੋਂ ਮੈਂ ਨਿੱਕੂ ਭਾਜੀ ਹੋ ਗਏ, ਦਲਜੀਤ ਭਾਜੀ, ਇਹਨਾਂ ਨੂੰ ਦੇਖਦਾ ਸੀ, ਇਹ ਪੱਗਾਂ ਬੰਨ੍ਹਦੇ ਸੀ, ਮੈਨੂੰ ਵੀ ਕਰੇਜ਼ ਪੱਗਾਂ ਇਹਨਾਂ ਦੀਆਂ ਦੇਖ ਕੇ ਆਇਆ ਕਿ ਮੈਂ ਵੀ ਪੱਗ ਬੰਨ੍ਹਣੀ ਹੈ।
ਹੂੰ ਹੂੰ
ਹੁਣ ਅੱਜ ਦੇ ਟਾਈਮ ਦੇ ਵਿੱਚ ਭਾਜੀ ਇੱਕ ਨਸ਼ੇ ਨੂੰ ਪ੍ਰਮੋਟ ਜ਼ਿਆਦਾ ਕੀਤਾ ਜਾ ਰਿਹਾ, ਖਾਸ ਕਰਕੇ ਹਥਿਆਰਾਂ ਨੂੰ ਛੱਡ ਕੇ।
ਹੂੰ ਹੂੰ ਹੂੰ
ਕਲਾਕਾਰ ਇੱਕ ਇੰਟਰਵਿਊ 'ਚ ਕਹਿ ਰਿਹਾ ਵੀ ਮੈਨੂੰ ਸਵੇਰੇ ਜੇ ਅਫ਼ੀਮ ਮਿਲ ਜੇ, ਨਾਲ ਚਾਹ ਮਿਲ ਜੇ, ਫਿਰ ਨਜ਼ਾਰਾ ਵੱਖਰਾ ਹੀ ਹੈ।
ਹੂੰ ਹੂੰ ਹੂੰ
ਅਤੇ ਹੁਣ ਗੀਤਾਂ ਦੇ ਵਿੱਚ ਵੀ ਡੇਲੀ ਤੁਸੀਂ ਦੇਖ ਲਓ, ਤੀਜੇ ਗਾਣੇ 'ਚ ਅਫ਼ੀਮ ਵਰਡ ਆ ਰਿਹਾ।
ਹੂੰ
ਅਤੇ ਉਹ ਮੈਂ ਕਹਿੰਦਾ ਨਸ਼ੇ ਨਾਲੋਂ ਤੁਸੀਂ ਹਥਿਆਰ ਪ੍ਰਮੋਟ ਕਰ ਲਓ, ਨਸ਼ਾ ਨਾ ਪ੍ਰਮੋਟ ਕਰੋ, ਹਥਿਆਰ ਤਾਂ ਵੀ ਸਾਰਾ ਕਿਤੇ ਸੇਫਟੀ ਕਰਦੇ ਸਾਡੀ।
ਹੂੰ ਹੂੰ। ਹਾਂ, ਇੱਕ ਮਤਲਬ ਲੱਗਦਾ ਨਹੀਂ ਜਿਵੇਂ ਹੁਣ ਮੈਂ ਸੋਚਦਾ, ਹੋ ਸਕਦਾ ਹਰ ਬੰਦੇ ਦੀ ਸੋਚਣੀ ਅਲੱਗ ਹੁੰਦੀ ਹੈ, ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਸ ਤਰ੍ਹਾਂ ਦੇ ਨਾਲ ਨਸ਼ੇ ਨਾਲ ਜੋੜਿਆ ਜਾ ਰਿਹਾ, ਚਾਹੇ ਉਹ ਤੁਸੀਂ ਕਿਸੇ ਤਰੀਕੇ ਨਾਲ ਵੀ ਦੇਖੋ, ਜਦੋਂ music ਹੁੰਦਾ ਨਾ ਇਹ ਤੁਹਾਨੂੰ ਬੰਨ੍ਹਦਾ ਅਤੇ ਕਿਸੇ ਵੀ ਬੰਦੇ ਦਾ ਜਦੋਂ ਇੰਟਰਸਟ ਹੁੰਦਾ, ਤੁਸੀਂ ਵੈਸੇ ਵੀ ਸੁਣਦੇ ਹੋ ਤਾਂ ਉਹ ਬੜੇ ਧਿਆਨ ਦੇ ਨਾਲ ਹੈ ਨਾ, ਉੱਧਰ ਤੁਹਾਡਾ ਦਿਮਾਗ ਛੇਤੀ ਜਾਂਦਾ, ਜਾਂ ਕਦੇ ਤੁਸੀਂ ਵੀਡੀਓ ਦੇਖਦੇ ਹੋ ਉਸ ਦੇ ਵੱਲ ਜ਼ਿਆਦਾ ਜਾਂਦਾ। ਅਤੇ ਇਸ ਦੇ ਨਾਲ ਜਦੋਂ ਹਥਿਆਰ ਪ੍ਰਮੋਟ ਹੁੰਦੇ ਆ ਜਾਂ ਨਸ਼ਾ ਪ੍ਰਮੋਟ ਹੁੰਦਾ ਤਾਂ ਇਹਦੇ ਨਾਲ ਜਿਵੇਂ ਪਹਿਲਾਂ ਵੀ ਆਪਾਂ ਗੱਲ ਕੀਤੀ ਹੈ ਕਿ ਜਿਹੜੇ ਛੋਟੇ ਬੱਚੇ ਆ 18, 20, 25 ਸਾਲ, 22 ਸਾਲ ਵਾਲੇ ਹੈ ਨਾ, ਉਹਨਾਂ ਦੇ ਵਿੱਚ ਬਹੁਤ ਅਸਰ ਪਾਉਂਦੇ ਆ ਵੀ ਇੱਕ ਪ੍ਰੋਪੋਗੰਡਾ ਨਹੀਂ ਚੱਲ ਰਿਹਾ ਵੀ ਜੇ ਆਪਾਂ ਸਿੱਖ ਕੌਮ ਹੈ ਜਿਹੜੀ ਵੈਸੇ ਨਹੀਂ ਜੇ ਖਤਮ ਹੋ ਰਹੀ ਤੇ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਕੀਤਾ ਜਾਵੇ? ਜਿਵੇਂ ਹੁਣ ਆਪਾਂ ਪਿਛਲੇ ਦਿਨੀ, ਚਲੋ ਵੈਸੇ ਦਿਲਜੀਤ ਭਾਈ ਨੇ ਬਹੁਤ ਵਧੀਆ ਕੰਮ ਕੀਤਾ ਪੰਜਾਬੀ ਲਈ, ਪੱਗ ਲਈ ਬਹੁਤ ਉੱਪਰ ਲੈ ਕੇ ਗਏ ਆ, ਪਰ ਕਿਤੇ ਨਾ ਕਿਤੇ ਜਦੋਂ ਆਪਾਂ ਪਹਿਲਾਂ ਦੇਖਦੇ ਹਾਂ ਕਿ ਚਮਕੀਲਾ ਨੂੰ ਜਦੋਂ ਗਾਇਆ ਸੀ, ਉਸ ਤੋਂ ਬਾਅਦ ਉਹਨਾਂ ਦਾ ਕਿਸ ਤਰ੍ਹਾਂ ਦੇ ਨਾਲ ਹੈ ਨਾ ਉਹਨਾਂ 'ਤੇ ਜਿਹੜਾ ਸਿੰਘਾਂ ਵੱਲੋਂ ਕਹਿੰਦੇ ਆ ਵੀ ਉਹਨਾਂ ਨੂੰ ਸੋਧਾ ਲਾਇਆ ਗਿਆ ਜਾਂ ਜੋ ਵੀ ਉਹਨਾਂ ਨੂੰ ਕਰਿਆ ਹੈ ਨਾ, ਉਸ ਤੋਂ ਬਾਅਦ ਜਿਵੇਂ ਉਹਨਾਂ ਨੂੰ ਸਮਝਾਇਆ ਵੀ ਗਿਆ ਸੀਗਾ, ਪਰ ਇਸ ਟਾਈਮ ਇੱਕਦਮ ਉਹਨਾਂ 'ਤੇ ਫਿਲਮ ਆਉਣੀ, ਲੋਕਾਂ ਦੇ ਵਿੱਚ ਦੁਬਾਰੇ ਫਿਰ ਇੱਕ ਵਾਰੀ ਚਮਕੀਲਾ ਜਾਗਣਾ, ਉਸ ਤਰ੍ਹਾਂ ਦੇ ਗਾਣੇ ਕਿਵੇਂ ਸਾਡੇ ਸਮਾਜ 'ਤੇ ਅਸਰ ਪਾਉਂਦੀਆਂ ਇਹ ਚੀਜ਼ਾਂ?
ਹਾਂਜੀ, ਚਮਕੀਲੇ ਦੇ ਗੀਤ ਜਿਹੜੇ ਸੀਗੇ ਪਹਿਲਾਂ ਸੁਣਨ ਵਾਲੇ ਨਹੀਂ ਸੀ ਫੈਮਿਲੀ 'ਚ ਬਹਿ ਕੇ, ਤੇ ਮੈਂ ਵੀ ਕਹਿੰਦਾ ਵਾਂ ਭਾਵੇਂ ਜਿਹੜੀ ਗੱਲ ਸੱਚ ਹੈ ਵੀ ਉਹ ਸੱਚ ਹੈ।
ਹੂੰ
ਦੇਖੋ, ਚਮਕੀਲੇ ਦੇ ਗੀਤ ਫੈਮਿਲੀ 'ਚ ਬਹਿ ਕੇ ਨਹੀਂ ਸੀ ਸੁਣ ਸਕਦੇ, ਉਹ ਗੀਤ ਬਹੁਤ ਹੀ ਜ਼ਿਆਦਾ ਵਲਗਰ ਸੀ, ਅੱਜ ਤੱਕ ਉਹ ਗੀਤ ਹੁਣ ਵੀ ਨਹੀਂ ਆਉਂਦੇ। ਤੇ ਜਿਹੜੀ ਚੀਜ਼ ਆ, ਕਲਾਕਾਰ ਜੇ ਆਪਣੇ ਆਪ ਨੂੰ, ਜਿਵੇਂ ਹੁਣ ਮੈਂ ਗਾਇਆ ਹੈ, ਕੋਈ ਮੁੱਦੇ 'ਤੇ ਗਾ ਲਈਏ, ਬੜੇ ਮੁੱਦੇ ਨੇ ਪੰਜਾਬ 'ਚ ਜਿਹੜੇ ਗਾਉਣ ਵਾਲੇ ਹਜੇ ਬੰਦ ਪਏ ਆ, ਜਿਹੜਾ ਕੋਈ ਗੌਰ ਨਹੀਂ ਕਰ ਰਿਹਾ। ਅਸੀਂ ਅਫ਼ੀਮ ਹੋ ਗਿਆ, ਜਿਹੜਾ ਅਫ਼ੀਮ ਦਾ ਤਾਂ ਇੰਨਾ ਜ਼ਿਆਦਾ ਨਾਮ ਗਾਣਿਆ ਜਾ ਰਿਹਾ ਵੀ ਹੁਣ ਜੇ ਅਸੀਂ ਕਿਸੇ ਕੰਪਨੀ ਕੋਲ ਵੀ ਜਾਂਦੇ ਹਾਂ, ਕਿਸੇ ਮਿਊਜ਼ਿਕ ਡਾਇਰੈਕਟਰ ਕੋਲ ਵੀ ਜਾਂਦੇ ਹਾਂ, ਉਹ ਕਹਿੰਦਾ ਵੀ ਯਾਰ ਭਾਜੀ ਇਹ 'ਚ ਅਫ਼ੀਮ ਦੀ ਡੱਬੀ ਦਾ ਜ਼ਿਕਰ ਜੇ ਕਰੀਏ ਲੋਕ ਜ਼ਿਆਦਾ ਅਟਰੈਕਟ ਹੁੰਦੇ ਆ, ਆਹ ਚੀਜ਼ ਜ਼ਿਆਦਾ ਚੱਲਦੀ ਹੈ। ਅਤੇ ਇਹ ਚੀਜ਼ਾਂ ਬਹੁਤ ਜ਼ਿਆਦਾ ਖਰਾਬ ਕਰ ਰਹੀਆਂ ਮਾਹੌਲ ਨੂੰ ਕਿ ਛੋਟੇ ਛੋਟੇ ਬੱਚਿਆਂ ਨੂੰ ਪਤਾ ਲੱਗ ਰਿਹਾ ਵੀ ਇਹ ਅਫ਼ੀਮ ਕੀ ਚੀਜ਼ ਹੈ।
ਬਿਲਕੁਲ, ਕਿਤੇ ਨਾ ਕਿਤੇ ਜਿਹੜੇ ਇੱਕ ਗਾਇਕੀ ਹੈ ਨਾ, ਕਹਿੰਦੇ ਇੱਕ ਸੱਭਿਆਚਾਰ ਜਿਹੜਾ ਹੁੰਦਾ ਉਹ ਕਿਤੇ ਨਾ ਕਿਤੇ ਸਾਡੇ ਸਮਾਜ 'ਤੇ ਬਹੁਤ ਅਸਰ ਪਾਉਂਦਾ। ਜਿਸ ਤਰ੍ਹਾਂ ਦੇ ਗਾਣੇ ਆਉਣੇ ਆ, ਜਿਸ ਤਰ੍ਹਾਂ ਦੇ ਤੁਸੀਂ ਸੁਣਨਾ ਪੂਰਾ ਦਿਨ, ਹਜੇ ਹੋ ਸਕਦਾ ਤੁਸੀਂ ਆਪਾਂ ਕੀਰਤਨ ਵੀ ਬਹੁਤ ਕੈਸਟਾਂ, ਬਹੁਤ ਇਸ ਤਰ੍ਹਾਂ ਦੇ ਰਿਲੀਜੀਅਸ Song ਵੀ ਆਉਂਦੇ ਆ, ਉਹਨਾਂ ਨੂੰ ਲੋਕ ਨਹੀਂ ਸੁਣਦੇ, ਪਰ music ਨਾਲ ਜਿਹੜਾ ਆਪਾਂ ਕਹਿੰਦੇ ਹਾਂ ਗਾਇਕੀ ਹੈ, ਇਸ ਦੇ ਨਾਲ ਜ਼ਿਆਦਾ ਜੁੜੇ ਹੁੰਦੇ ਆ, ਤਾਂ ਉਸ ਤਰ੍ਹਾਂ ਦਾ ਹੀ ਮਾਹੌਲ ਹੁੰਦਾ। ਜਿਵੇਂ ਆਪਾਂ ਸਿੱਧੂ ਦੀ ਗੱਲ ਕਰਦੇ ਹਾਂ, ਹਰ ਗਾਣੇ ਦੇ ਵਿੱਚ ਉਹਨਾਂ ਦੇ ਹਥਿਆਰ ਦਾ ਜ਼ਿਕਰ ਹੁੰਦਾ ਸੀ, ਜਿਸ ਕਰਕੇ ਜਿਵੇਂ ਹੁਣੇ ਧਨੋਆ ਸਾਹਿਬ ਨੇ ਕਿਹਾ ਕਿ ਕਮੈਂਟ ਇਸ ਤਰ੍ਹਾਂ ਦੇ ਸੀਗੇ, ਤੁਸੀਂ ਹਥਿਆਰਾਂ ਨੂੰ ਪ੍ਰਮੋਟ ਕਰ ਰਹੇ ਹੋ, ਹੈ ਨਾ। ਅਤੇ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਜਾਣ ਤੋਂ ਬਾਅਦ ਚਲੋ ਥੋੜ੍ਹਾ ਉਲਟ ਹੋ ਜਾਂਦਾ, ਜਦੋਂ ਬੰਦਾ ਚਲਾ ਜਾਂਦਾ ਫਿਰ ਭਾਵੇਂ ਦੁਸ਼ਮਣ ਵੀ ਹੁੰਦੇ ਆ, ਉਹਨਾਂ ਨੂੰ ਚੰਗਾ ਲੱਗਦਾ ਵੀ ਯਾਰ ਨਹੀਂ, ਇਹਦਾ ਟਾਈਮ ਸੀਗਾ ਅਤੇ ਰਹਿਣਾ ਚਾਹੀਦਾ ਸੀ ਇਹਨਾਂ ਨੂੰ ਹਜੇ ਹੋਰ ਵੀ, ਹੈ ਨਾ, ਹੋਰ ਬਹੁਤ ਕੁਝ ਲਿਖਣਾ ਚਾਹੀਦਾ ਸੀ। ਹੋਰ ਕਿਸ ਤਰ੍ਹਾਂ ਦੀ ਗਾਇਕੀ, ਤੁਹਾਡਾ ਮਾਡਲ ਕੀ ਹੈ, ਮਤਲਬ ਕਿਸ ਤਰ੍ਹਾਂ ਦੀ ਗਾਇਕੀ ਨੂੰ ਲੈ ਕੇ ਤੁਸੀਂ ਅੱਗੇ ਜਾ ਰਹੇ ਹੋ?
ਭਾਜੀ ਗਾਇਕੀ ਮੈਂ ਇਹੋ ਜਿਹੀ ਲੈ ਕੇ ਜਾ ਰਿਹਾ, ਦੇਖੋ ਹੁਣ ਮੇਰੀ ਫੈਮਿਲੀ ਮੇਰੇ ਨਾਲ ਰਹਿੰਦੀ ਹੈ, ਮੇਰਾ ਸਟੂਡੀਓ ਘਰੇ ਹੀ ਹੈ, ਜਿਹੜਾ ਮੈਂ ਗੁਣਗੁਣਾਉਂਦਾ ਹੁੰਦਾ ਉਹ ਬਾਹਰ ਆਵਾਜ਼ ਜਾਂਦੀ ਹੈ। ਅਤੇ ਜਦੋਂ ਫੈਮਿਲੀ, ਪਾਪਾ ਮੇਰੇ ਮਦਰ ਨੇ, ਉਹ ਬਹੁਤ ਸਪੋਰਟ ਕਰਦੇ ਮੈਨੂੰ ਗੀਤਾਂ ਦੇ ਵਿੱਚ। ਮੇਰੇ ਜੇ ਮੈਂ ਗੀਤ ਕੋਈ ਇਹੋ ਜਿਹਾ ਵੀ ਗਾਵਾਂ, ਜਦੋਂ ਲੱਗਦਾ ਉਹ ਮੈਨੂੰ ਟੋਕ ਦਿੰਦੇ ਨੇ ਵੀ ਆਹ ਗੀਤ ਨਹੀਂ ਗਾਣਾ, ਇਹ ਗੀਤ ਤੂੰ ਚੰਗੇ ਗੀਤ ਗਾ, ਨਹੀਂ ਚੱਲੇਗਾ ਕੋਈ ਗੱਲ ਨਹੀਂ, ਤੂੰ ਚੰਗੇ ਗਾ, ਜਿਹੜੇ ਫੈਮਿਲੀ 'ਚ ਬਹਿ ਕੇ ਸੁਣ ਸਕਦੇ ਹੋਵਾਂਗੇ, ਔਰ ਜਿਹੜੇ ਅਸੀਂ ਕਿਤੇ ਬਾਹਰ ਜਾਵਾਂਗੇ ਤਾਂ ਸਾਨੂੰ ਕਹਿਣ ਵੀ ਤੁਹਾਡੇ ਮੁੰਡੇ ਨੇ ਗੀਤ ਵਧੀਆ ਆ ਰਹੇ ਨੇ, ਭਾਵੇਂ ਤੇਰਾ ਇੱਕ ਆਏ ਭਾਵੇਂ ਦੋ ਆਏ। ਮੈਂ ਉਹ ਚੀਜ਼ ਨੂੰ ਲੈ ਕੇ ਚੱਲ ਰਿਹਾ ਭਾਜੀ, ਕਿਉਂਕਿ ਕੱਲ੍ਹ ਮੇਰੀ ਸਿਸਟਰ ਨੇ ਵੀ ਸੁਣਨਾ, ਮੇਰੀ ਵਾਈਫ ਜੇ ਹੋਊਗੀ ਉਹਨੇ ਵੀ ਸੁਣਨਾ, ਬੱਚਿਆਂ ਨੇ ਵੀ ਸੁਣਨਾ, ਅਤੇ ਉਹ ਚੀਜ਼ਾਂ ਉਹਨਾਂ ਨੂੰ ਥੋੜ੍ਹੇ ਜਿਹੇ ਇੰਜੋਇਮੈਂਟ ਵੀ ਠੀਕ ਹੈ ਭਾਜੀ। ਇੰਟਰਨੈਟ ਹੋ ਸਕਦਾ ਕਿ ਆਪਾਂ ਕੋਈ ਇਹੋ ਜਿਹੀ ਗੱਲ ਕਰ ਲਈਏ, ਠੀਕ ਹੈ, ਜਿਹੜੀ ਫੈਮਿਲੀ 'ਚ ਸੁਣ ਸਕੀਏ। ਇਹ ਨਹੀਂ ਕਿ ਵੀ ਸਿਆਣੇ ਹੀ ਗਾਣੇ ਚੱਲਦੇ ਹੋਣ, ਇਹ ਵੀ ਜ਼ਰੂਰੀ ਨਹੀਂ ਆਪਾਂ ਸਾਰਾ ਦਿਨ ਸਿਆਣੀਆਂ ਗੱਲਾਂ ਕਰਦੇ ਰਹੀਏ, ਵਿੱਚ ਵਿੱਚ ਥੋੜ੍ਹਾ ਬਹੁਤ ਹੁੰਦਾ, ਪਰ ਮੈਂ ਇੱਦਾਂ ਦੀ ਚੱਲ ਰਿਹਾ ਕਿ ਥੋੜ੍ਹੇ ਵਧੀਆ ਰਹਿਣ ਗਾਣੇ।
ਜਿਵੇਂ ਹੁਣ ਤੁਸੀਂ ਕੰਗਣਾ ਤੇ ਗਾਣਾ ਗਾਇਆ ਹਨਾ, ਫਾਦਰ ਸਾਹਿਬ ਕਿਤੇ ਬਾਹਰ ਗਏ ਹੋਣ, ਉਹਨਾਂ ਨੂੰ ਕਿਤੋਂ ਸੁਣਨ ਨੂੰ ਮਿਲਿਆ ਵੀ ਯਾਰ ਤੁਹਾਡੇ ਬੇਟੇ ਨੇ ਬਹੁਤ ਸੋਹਣਾ ਗਾਇਆ, ਕੋਈ ਇਸ ਤਰ੍ਹਾਂ ਦਾ ਪ੍ਰਾਊਡ ਫੀਲ ਹੋਇਆ ਤੁਹਾਡੇ ਤੇ?
ਹਾਂਜੀ, ਉਹ ਜਦੋਂ ਹੁਣ ਜਾਂਦੇ ਨੇ, ਕਿਉਂਕਿ ਉਹਨਾਂ ਦਾ ਪ੍ਰੋਪਰਟੀ ਡੀਲਰ ਦਾ ਕੰਮ ਹੈ, ਬਾਹਰ ਅੰਦਰ ਜਾਂਦੇ ਰਹਿੰਦੇ ਨੇ, ਜਿੱਥੇ ਮਿਲਦੇ ਆ ਲੋਕ ਉਹਨਾਂ ਨੂੰ ਕਹਿੰਦੇ ਵੀ ਬਹੁਤ ਵਧੀਆ ਤੁਹਾਡੇ ਮੁੰਡੇ ਨੇ ਗਾਇਆ। ਮੇਰੇ ਲਈ ਤਾਂ ਇੰਨੀ ਬਹੁਤ ਵਧੀਆ ਗੱਲ ਹੈ ਜੋ ਮੈਨੂੰ ਫੋਨ ਕਰਕੇ ਕਹਿੰਦੇ ਵੀ ਅੱਜ ਐਵੇਂ ਉਹਨੇ ਮੈਨੂੰ ਵਧਾਈ ਦਿੱਤੀ, ਅੱਜ ਉਹਨੇ ਮੈਨੂੰ ਵਧਾਈ ਦਿੱਤੀ। ਬਸ ਇਹੀ ਆਪਣੀ ਮੈਂ ਕਹਿੰਦਾ ਮੈਂ ਇਹ 'ਚ ਸਕਸੈਸ ਹੋ ਗਿਆ।
ਵੈਸੇ ਆਪਾਂ ਅਕਸਰ ਦੇਖਦੇ ਹਾਂ ਜਿੰਨੇ ਵੀ ਸਿੰਗਰ ਜਿਵੇਂ ਆਪਾਂ ਫੇਮਸ ਹੁੰਦੇ ਉਹਨਾਂ ਦੀ ਇੰਟਰਵਿਊ ਦੇਖਦੇ ਹੁੰਦੇ ਹਾਂ ਤਾਂ ਉਹ ਕਹਿੰਦੇ ਹੁੰਦੇ ਵੀ ਨਹੀਂ ਯਾਰ ਘਰਦਿਆਂ ਦੀ ਸਪੋਰਟ ਨਹੀਂ ਸੀ, ਅਸੀਂ ਬੰਦ ਕਮਰੇ 'ਚ ਗਾਉਂਦੇ ਰਹੇ, ਲੁੱਕ ਕੇ ਗਾਉਂਦੇ ਰਹੇ, ਘਰਦੇ ਕਹਿੰਦੇ ਇੱਧਰ ਨਾ ਜਾ, ਤੂੰ ਪੜ੍ਹ ਲੈ, ਜੋਬ ਕਰ ਲੈ ਜਾਂ ਵਧੀਆ ਜੋਬ ਕਿਤੇ IPS IAS ਬਣ ਜਾ, ਹਨਾ। ਇਸ ਤਰ੍ਹਾਂ ਦਾ ਕਦੇ ਘਰਦਿਆਂ ਨੇ ਕਿਹਾ ਤੁਹਾਨੂੰ ਕਿ ਸਪੋਰਟ ਕਰਦੇ ਆ?
ਨਹੀਂ, ਸ਼ੁਰੂ ਤੋਂ ਹੀ ਭਾਜੀ, ਜੇ ਮੈਂ ਕਹਿ ਤਾ ਸੀ ਕਿ ਮੈਂ ਇਹੀ ਬਣਨਾ ਤਾਂ ਫਿਰ ਪੂਰੀ ਸਪੋਰਟ ਕੀਤੀ, ਵਿੱਚ ਇਹ ਵੀ ਨਹੀਂ ਸੋਚਿਆ ਵੀ ਕੀ ਹੋਊਗਾ ਪਿੱਛੇ ਕੀ ਨਹੀਂ, ਪਰ ਮੈਨੂੰ ਇੱਧਰ ਪੂਰੀ ਸਪੋਰਟ ਕੀਤੀ ਹੈ।
ਇੱਕ ਲਿਖਣ ਦੇ ਲਈ ਤੇ ਗਾਉਣ ਦੇ ਲਈ ਹਨਾ ਇੱਕ ਉਸਤਾਦ ਵੀ ਹੁੰਦਾ, ਹਰ ਫੀਲਡ ਦੇ ਵਿੱਚ ਹੀ ਹੁੰਦਾ ਵੈਸੇ, ਜਦੋਂ ਤੁਹਾਨੂੰ ਗੁਰੂ ਧਾਰਨ ਕਰ ਲੈਂਦੇ ਹੋ ਕਹਿੰਦੇ।
ਹਾਂਜੀ।
ਤੇ ਉਸ ਦੇ ਲਈ ਤੁਹਾਡਾ ਕੋਈ ਉਸਤਾਦ ਜਿੱਥੋਂ ਤੁਸੀਂ ਸਿੱਖਦੇ ਹੋ ਕਿ ਆਪ ਹੀ ਘਰੇ ਹੀ ਸਿੱਖਦੇ ਹੋ ਸਾਰਾ?
ਭਾਜੀ ਇੱਦਾਂ ਨਾ ਆਪਣਾ ਜਿਵੇਂ ਘਰ ਫਾਰਮ ਖੇਤੀ ਹੈ, ਖੇਤਾਂ ਦੇ ਵਿੱਚ ਜਾਈਦਾ ਸੀ ਅਤੇ ਉਹ ਖੇਤਾਂ 'ਚ ਉੱਚੀ ਉੱਚੀ ਗਾਉਣ ਦੀ ਆਦਤ ਪਈ ਸੀ, ਉਹੀ ਬਸ ਅੰਦਰ ਹੈ, ਉਹ ਕੋਈ ਸਿੱਖਿਆ ਨਹੀਂ ਜ਼ਿਆਦਾ, ਮਤਲਬ ਕਹਿ ਦਈਏ ਮੈਂ ਬਹੁਤ ਉਸਤਾਦ ਕੋਈ ਧਾਰਿਆ ਜਾਂ ਮੈਂ ਕਿਤੇ ਜਾ ਕੇ ਸਿੱਖਿਆ, ਉਹ ਬਸ ਜਿਹੜਾ ਭਾਈ ਜੋ ਗੋਡ ਗਿਫਟ ਹੀ ਹੈ ਜਿੰਨਾ ਵੀ ਹੈਗਾ।
ਹੂੰ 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 ਹੂੰ।
ਹਾਂਜੀ
ਤੇ ਮੰਨ ਲਓ ਜਿਹੜੇ ਅੱਜ ਦੇ ਸਿੰਗਰ ਆ ਹਨਾ, ਉਹਨਾਂ ਨੂੰ ਕਿਸ ਤਰ੍ਹਾਂ ਦਾ ਜਿਵੇਂ ਹੁਣ ਤੁਸੀਂ ਗਾਣਾ ਗਾਇਆ ਹਨਾ ਕੰਗਣਾ ਤੇ, ਕਿਸਾਨ ਅੰਦੋਲਨ ਵੇਲੇ ਵੀ ਤੁਸੀਂ Song ਗਾਇਆ ਸੀ ਹਨਾ, ਕੀ ਉਹ ਉਸਦੇ ਕੁਝ ਬੋਲ ਤੁਸੀਂ ਸੁਣਾਓ ਸਾਨੂੰ।
ਹਾਂਜੀ, ਉਹ ਇੱਦਾਂ ਸੀ।
ਨਾ ਹੀ ਅਸੀਂ ਤੇਰੇ ਕੋਲੋਂ ਰਾਜ ਮੰਗਦੇ, ਨਾ ਹੀ ਤੇਰਾ ਤਖਤ ਤੇ ਤਾਜ ਮੰਗਦੇ, ਮੰਗਦੇ ਗਰੰਟੀ ਖੇਤਾਂ ਦੇ ਕਾਨੂੰਨ ਦੀ, ਹੋਰ ਕਿਹੜਾ ਵੱਖਰਾ ਪੰਜਾਬ ਮੰਗਦੇ।
ਹੂੰ
ਅਸੀਂ ਤਾਂ ਕਿਸਾਨ ਹੱਕ ਲੈਣ ਆਏ ਆਂ, ਤੂੰ ਅੱਤਵਾਦੀ ਚਾਹੁੰਨੀ ਐ ਬਣਾਉਣਾ ਜਾਣ ਕੇ। ਸਾਡਿਆਂ ਖੇਤਾਂ ਦੇ ਵਿੱਚ ਪੈਰ ਪਾਉਣ ਨੂੰ ਫਿਰੇ, ਤੇਰੀ ਹਿੱਕ ਉੱਤੇ ਦਿੱਲੀਏ ਬਹਿ ਜਾਣਾ ਆਣ ਕੇ। ਸਾਡਿਆਂ ਖੇਤਾਂ 'ਚ ਪੈਰ ਪਾਉਣ ਨੂੰ ਫਿਰੇ, ਤੇਰੀ ਹਿੱਕ ਉੱਤੇ ਦਿੱਲੀਏ ਬਹਿ ਜਾਣਾ ਆਣ ਕੇ।
ਹੂੰ। ਜਿਵੇਂ ਤੁਸੀਂ ਹੁਣ ਗੱਲ ਕੀਤੀ ਕਿ ਤੁਸੀਂ ਪਹਿਲਾਂ ਯੂਪੀ ਬਿਲਾਸਪੁਰ ਰਹਿੰਦੇ ਸੀਗੇ ਹਨਾ, ਤੇ ਫਿਰ ਪੰਜਾਬ ਕਿੱਦਾਂ music ਕਰਕੇ ਜੇ ਲੱਗਦਾ ਵੀ ਮੋਹਾਲੀ ਦੇ ਵਿੱਚ ਬਹੁਤ ਜ਼ਿਆਦਾ ਸਕੋਪ ਹੈ ਇਸ ਲਈ ਇੱਥੇ ਸ਼ਿਫਟ ਹੋਣਾ ਪਿਆ ਜਾਂ ਵੈਸੇ ਇੱਧਰ ਪਹਿਲਾਂ ਹੀ ਆਏ?
ਭਾਜੀ ਯੂਪੀ ਦੇ ਵਿੱਚ ਵੈਸੇ ਤਾਂ ਉਹਨੂੰ ਆਪਾਂ ਮਿਨੀ ਪੰਜਾਬ ਕਹਿ ਲਈਦਾ, ਪਰ ਉਹਦੇ ਵਿੱਚ ਇੱਦਾਂ ਸਟੂਡੀਓ ਨਹੀਂ ਹੈਗੇ ਕੋਈ ਵੀ ਜੇ ਆਪਾਂ ਗਾਇਕੀ ਨੂੰ ਅੱਗੇ ਲੈ ਕੇ ਜਾਣਾ ਹੋਏ।
ਹੂੰ ਹੂੰ ਹੂੰ
ਹਾਂ, ਦੂਜੇ ਪਹਾੜੀ ਗਾਣੇ ਹੁੰਦੇ ਆ, ਦੂਜੇ ਭੋਜਪੁਰੀ ਗਾਣੇ ਸਟੂਡੀਓ ਹੈਗੇ ਆ, ਪਰ ਜੇ ਆਪਾਂ ਪੰਜਾਬੀ ਗਾਣਾ ਕੋਈ ਕਰਨਾ ਹੋਏ ਉਹਦੇ ਲਈ ਸਾਨੂੰ ਪੰਜਾਬ ਹੀ ਆਉਣਾ ਪੈਂਦਾ।
ਹੂੰ ਹੂੰ ਹੂੰ
ਉਹ ਇਸ ਕਰਕੇ ਮੈਨੂੰ ਪੰਜਾਬ ਸ਼ਿਫਟ ਹੋਣਾ ਪਿਆ।
ਹੂੰ। ਜਿਵੇਂ ਆਪਾਂ ਨਾ ਹੁਣ ਨਾ ਤੁਹਾਡੇ ਯੋਗੀ ਦਾ ਮੈਨੂੰ ਲੱਗਦਾ CM ਹੈਗੇ ਆ ਯੂਪੀ ਦੇ ਵਿੱਚ, ਤੇ ਉਹਨਾਂ ਦਾ ਬੜਾ ਕਹਿੰਦੇ ਉਹਨਾਂ ਨੇ ਯੂਪੀ ਨੂੰ ਬਹੁਤ ਸੁਧਾਰਿਆ ਤੇ ਉੱਥੇ ਬਹੁਤ ਚੇਂਜ ਆਇਆ ਲੋਕਾਂ ਦੇ ਵਿੱਚ, ਕ੍ਰਾਈਮ ਬਹੁਤ ਘਟਿਆ। ਤੁਸੀਂ ਉੱਥੇ ਰਹਿੰਦੇ ਹੋ, ਕਿਸ ਤਰ੍ਹਾਂ ਦਾ? ਵੈਸੇ ਚਲੋ ਇਹ ਰਾਜਨੀਤਿਕ ਗੱਲ ਹੈ, ਪਰ ਫਿਰ ਵੀ ਵੈਸੇ ਚਲੋ ਜਿਹੜੇ ਰਹਿਣ ਵਾਲੇ ਲੋਕ ਨੇ, ਵਸਿੰਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਮਹਿਸੂਸ ਹੁੰਦਾ ਹੈ ਨਾ ਵੀ ਚੇਂਜ ਹੋਇਆ। ਕਿਸ ਤਰ੍ਹਾਂ ਦੇ ਚੇਂਜਿੰਗ ਵੈਸੇ ਆਏ ਆ ਯੂਪੀ ਦੇ ਵਿੱਚ?
ਯੂਪੀ ਦੇ ਵਿੱਚ ਭਾਜੀ ਇਹ ਗੱਲ ਹੈਗੀ ਹੈ, ਪਹਿਲਾਂ ਜਦੋਂ ਹੋਰ ਸਰਕਾਰਾਂ ਸੀਗੀਆਂ ਉਦੋਂ ਕ੍ਰਾਈਮ ਵੀ ਬਹੁਤ ਸੀ, ਉਦੋਂ ਲੜਾਈ ਝਗੜਾ ਵੀ ਬਹੁਤ ਸੀ।
ਹੂੰ ਹੂੰ ਹੂੰ
ਹੁਣ ਜਦੋਂ BJP ਦੀ ਸਰਕਾਰ ਆਈ ਹੈ, ਇਹ ਚਲੋ ਆਪਾਂ ਕਹਿ ਵੀ ਦਈਏ BJP ਕਿਸੇ ਹਰ ਇੱਕ ਮਾੜੀ ਨਹੀਂ, ਯੂਪੀ ਦੇ ਵਿੱਚ ਯੋਗੀ ਬਹੁਤ ਠੀਕ ਕੰਮ ਕਰ ਰਿਹਾ।
ਹੂੰ
ਯੋਗੀ ਦਾ ਇਹ ਹੈ ਕਿ ਵੀ ਉੱਥੇ ਇੱਕ ਤਾਂ ਬਦਮਾਸ਼ੀ ਖਤਮ ਹੋ ਗਈ ਭਾਜੀ, ਥਾਣੇ ਦੇ ਵਿੱਚ ਜੇ ਚੱਲ ਜਾਈਏ ਕੋਈ ਸੁਣਵਾਈ ਨਹੀਂ ਸੀ ਹੁੰਦੀ ਪਹਿਲਾਂ, ਹੁਣ ਸੁਣਵਾਈ ਹੁੰਦੀ ਹੈ।
ਹੂੰ ਹੂੰ
ਫਿਰ ਹੁਣ ਉਹਦੇ ਵਿੱਚ ਕੀ ਹੈ, ਸਾਡੀ ਯੂਪੀ ਦੇ ਵਿੱਚ, ਸਾਡੇ ਬਿਲਾਸਪੁਰ ਦੇ ਵਿੱਚ ਜਿਹੜਾ ਮੰਤਰੀ ਉਹ ਵੀ ਸਰਦਾਰ ਹੈ, ਬਲਦੇਵ ਸਿੰਘ ਔਲਖ ਮੰਤਰੀ ਬਣਾਇਆ, ਰਾਜ ਮੰਤਰੀ।
ਹੂੰ ਹੂੰ
ਤੇ ਉੱਥੇ ਜਿਹੜਾ ਮਾਹੌਲ ਹੈ ਹੁਣ ਸਰਦਾਰਾਂ ਲਈ ਬਹੁਤ ਵਧੀਆ ਹੈ।
ਹੂੰ
ਕਿਤੇ ਕਿਤੇ ਵੀ ਜਦੋਂ ਸਰਕਾਰ ਪਿੱਛੇ ਕੰਮ ਕਰਦੀ, ਉਹ ਟੈਣੀ ਤੁਸੀਂ ਸੁਣਿਆ ਹੋਊਗਾ ਮੁੱਦਾ ਸੀਗਾ ਜਦੋਂ ਸਾਡੀ ਕਿਸਾਨਾਂ ਨੂੰ ਥੱਲੇ ਦੇਤਾ ਸੀ ਗੱਡੀ ਦੇ, ਉਹਦੇ ਵਿੱਚ ਵੀ ਯੋਗੀ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਸੀ ਉਹਦੇ ਤੇ ਹੀ ਕਾਰਵਾਈ ਕਰਾਉਣ ਨੂੰ।
ਹਾਂ ਬਿਲਕੁਲ। ਹੂੰ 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 ਹੂੰ
ਇਹ ਤੇ ਉਹਦੇ ਵਿੱਚ ਮੈਂ ਪਿੱਛੇ ਜਿਹੇ ਵੀ ਮੁੱਦਾ ਚੁੱਕਿਆ ਸੀ ਵੀ ਕਿਸੇ ਨੇ ਸਰੋਪਾ ਪਾਤਾ ਸੀ ਉਹਨੂੰ ਬੁਲਾ ਕੇ, ਉਦੋਂ ਵੀ ਉਹ ਹੋਮ ਮਿਨਿਸਟਰ ਸੀਗਾ, ਉਦੋਂ ਬੜਾ ਰੌਲਾ ਪਿਆ ਸੀ ਉਹ ਗੱਲ ਤੇ।
ਹੂੰ ਹੂੰ ਬਿਲਕੁਲ। ਕਈ ਵਾਰੀ ਇਹ ਹੁੰਦਾ ਵੀ ਤੁਸੀਂ ਥੋੜ੍ਹਾ ਜਿਹਾ ਰਾਜਨੀਤੀ ਕਿਸੇ ਨੇ ਲੈਣਾ ਹੁੰਦਾ ਆਪਣਾ, ਜਾਂ ਫੋਟੋ ਖਿਚਾਉਣੀ ਹੈ, ਜਾਂ ਕਈ ਵਾਰੀ ਹੁੰਦਾ ਵੀ ਮੇਰੇ ਨਾਲ ਇਹਦੇ ਬਹੁਤ ਵਧੀਆ ਰਿਲੇਸ਼ਨ ਨੇ। ਕਈ ਸਾਡੇ ਚੋਂ ਹੀ ਹੁੰਦੇ ਆ ਬਹੁਤ ਸਾਰੇ ਜਿਨ੍ਹਾਂ ਦੇ ਪੱਗ ਬੰਨੀ ਹੁੰਦੀ ਹੈ ਔਰ ਇਸ ਤਰ੍ਹਾਂ ਦੇ ਕੰਮ ਕਰਦੇ ਆ। ਖਾਸ ਤੌਰ 'ਤੇ ਤੁਸੀਂ ਹੋਰਾਂ ਲਈ ਕਰ ਸਕਦੇ ਹੋ, ਪਰ ਜਿੱਥੇ ਜਿੱਥੇ ਕਿਸਾਨਾਂ ਦੇ ਉੱਤੇ ਗੱਡੀਆਂ ਜਿਹੜੇ ਬੰਦੇ ਨੇ ਚੜ੍ਹਾਈਆਂ, ਹੁਣ ਵੈਸੇ ਉਹ ਮੈਨੂੰ ਲੱਗਦਾ ਐਤਕੀ ਹਾਰਿਆ ਹੈ।
ਹਰ ਤਾਂ
ਹਾਂ, ਔਰ ਲੋਕਾਂ ਨੇ ਉਹਨੂੰ ਸਹੀ ਜਿਹੜਾ ਰਿਜ਼ਲਟ ਹੈ ਉਸ ਦਾ ਦਿੱਤਾ ਹੈ। ਬਹੁਤ ਸਿਆਣੇ ਵੈਸੇ ਹੁਣ ਲੋਕ ਬਹੁਤ ਸਿਆਣੇ ਹੋ ਗਏ ਨਾ। ਸੋਸ਼ਲ ਮੀਡੀਆ ਦਾ ਰੋਲ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਮਿਊਜ਼ਿਕ ਇੰਡਸਟਰੀ ਲਈ ਵੀ ਔਰ ਆਲ ਓਵਰ ਵੀ ਆਪਾਂ ਦੇਖਦੇ ਹਾਂ ਜੀ?
ਭਾਈ ਸੋਸ਼ਲ ਮੀਡੀਆ ਦੇ ਵਿੱਚ ਇਹ ਹੈ ਕਿ ਜਿਹੜੀ ਚੀਜ਼ ਆਪਾਂ ਨੂੰ ਵਾਇਰਲ, ਜਿਹੜੀ ਟੀਵੀ ਹੈ, ਟੈਲੀਵਿਜ਼ਨ, ਪਹਿਲਾਂ ਲਾਈਟ, ਪਹਿਲੀ ਗੱਲ ਹੁੰਦੀ ਸੀ ਵੀ ਕਈ ਵਾਰੀ ਲਾਈਟ ਨਹੀਂ ਹੁੰਦੀ, ਖਬਰਾਂ ਨਿਕਲ ਗਈਆਂ।
ਹੂੰ ਹੂੰ
ਹੁਣ ਫੋਨ ਆ ਗਿਆ, ਫੋਨ ਦੇ ਵਿੱਚ ਤੁਸੀਂ ਸਾਰਾ ਨਿਊਜ਼ ਚੈਨਲ ਤੁਹਾਡੇ ਕੋਲ ਹੈ, ਸਾਰਾ ਕੁਝ।
ਹੂੰ ਹੂੰ
ਤੁਸੀਂ ਕੋਈ ਵੀ ਖਬਰ ਹੈ ਜਿਹੜੀ, ਜੇ ਭਾਵੇਂ ਉਹ ਯੂਪੀ 'ਚ ਹੋ ਰਹੀ ਹੈ, ਭਾਵੇਂ ਕੈਨੇਡਾ 'ਚ ਹੋ ਰਹੀ ਹੈ, ਤੁਹਾਡੇ ਕੋਲ ਮੇਰੇ ਖਿਆਲ 'ਚ ਉਹ 3-4 ਮਿੰਟਾਂ ਤੱਕ ਪਹੁੰਚ ਜਾਂਦੀ ਹੈ।
ਹੂੰ ਹੂੰ ਨਹੀਂ, ਮਿਊਜ਼ਿਕ ਇੰਡਸਟਰੀ ਨੂੰ ਜੇ ਆਪਾਂ ਗਰੋ ਕਰਨ ਦੀ ਗੱਲ ਕਰੀਏ, ਜਿਵੇਂ ਤੁਸੀਂ ਹੁਣ Song ਕੀਤਾ, ਹੋ ਸਕਦਾ ਸੋਸ਼ਲ ਮੀਡੀਆ ਨਾ ਹੁੰਦਾ ਤੁਹਾਨੂੰ 2-4 ਦਿਨ ਲੱਗ ਜਾਂਦੇ ਗਾਣਾ ਬਣਾਉਣ ਨੂੰ, ਫਿਰ ਅੱਗੇ ਪਾਉਣ ਨੂੰ, ਫਿਰ ਕਿਸੇ ਕੰਪਨੀ ਕੋਲੇ ਜਾਣਾ ਪੈਂਦਾ ਵੀ ਯਾਰ ਭਾਜੀ ਰਿਲੀਜ਼ ਕਰ ਦਿਓ, ਹਨਾ?
ਹਾਂਜੀ। ਹੂੰ। ਹਾਂਜੀ, ਸੋਸ਼ਲ ਮੀਡੀਆ ਭਾਜੀ ਕਲਾਕਾਰਾਂ ਲਈ ਤੇ ਬਹੁਤ ਵਧੀਆ ਇੱਕ ਚੀਜ਼ ਬਣ ਕੇ ਆਈ, ਕਿਉਂਕਿ ਜਿਹੜੀ ਚੀਜ਼ ਆਪਾਂ ਗਾ ਕੇ ਕਦੋਂ ਫਿਰ ਉਹਨੂੰ ਤੁਹਾਨੂੰ ਪਤਾ ਹੀ ਹੈ, ਪੁਰਾਣੇ ਟਾਈਮ 'ਚ ਕੈਸਟ ਬਣਦੀ ਸੀ, ਫਿਰ ਉਹਦਾ ਰੈਪਰ ਬਣਦਾ ਸੀ, ਫਿਰ ਰਿਲੀਜ਼ ਹੁੰਦੀ ਸੀ।
ਹੂੰ ਹੂੰ
ਤੇ ਉਸ ਹਿਸਾਬ ਨਾਲ ਹੁਣ ਜਿਹੜਾ ਸੋਸ਼ਲ ਮੀਡੀਆ ਟਾਈਮ ਆ ਰਿਹਾ, ਇਹਦੇ ਵਿੱਚ ਭਾਜੀ ਆਪਾਂ ਬਹੁਤ ਛੇਤੀ ਗਰੋ ਕਰ ਸਕਦੇ ਹਾਂ।
ਹੂੰ ਹੂੰ ਤੇ ਨਾਲ ਦੀ ਨਾਲ ਭਾਜੀ ਆਪਾਂ ਗੱਲ ਕਰਦੇ ਹਾਂ, ਪਹਿਲੇ ਸਮੇਂ ਦੇ ਵਿੱਚ ਜਦੋਂ ਕੈਸਟਾਂ ਦਾ ਦੌਰ ਸੀ, ਹਨਾ, CD ਚੱਲਦੀ, ਪਹਿਲਾਂ ਕੈਸਟਾਂ ਚੱਲਦੀਆਂ ਸੀਗੀਆਂ, ਪਹਿਲਾਂ ਤਵੇ ਵਾਲੇ ਸਿਸਟਮ ਵੀ ਚੱਲਦੇ, ਚਲੋ ਅਸੀਂ ਨਹੀਂ ਦੇਖੇ, ਪਰ ਉਸ ਤੋਂ ਬਾਅਦ ਕੈਸਟਾਂ ਵਾਲਾ ਆਪਾਂ ਦੇਖਿਆ, ਹਨਾ, ਫਿਰ ਉਸ ਤੋਂ ਬਾਅਦ CD ਆਉਣ ਲੱਗ ਗਈ, ਫਿਰ ਪੈਨ ਡਰਾਈਵ ਆ ਗਈ, ਹੁਣ ਤਾਂ ਬਿਲਕੁਲ ਤੁਹਾਡੇ ਫੋਨ ਦੇ ਵਿੱਚ ਹੀ ਸਾਰਾ ਕੁਝ ਹੈਗਾ।
ਹਾਂਜੀ। ਹਾਂਜੀ। ਹਾਂਜੀ।
ਤੇ ਕਿਤੇ ਨਾ ਕਿਤੇ ਕਹਿੰਦੇ ਜਿਹੜੇ ਕੰਪਨੀਆਂ ਸੀਗੀਆਂ ਵੱਡੀਆਂ, ਉਹ ਸ਼ੋਸ਼ਣ ਵੀ ਕਰਦੀਆਂ ਸੀਗੀਆਂ ਸਿੰਗਰਸ ਦਾ, ਹਨਾ, ਉਹਨਾਂ ਨੂੰ ਕਿਤੇ ਉਹਨਾਂ ਨਾਲ ਐਗਰੀਮੈਂਟ ਇਸ ਤਰ੍ਹਾਂ ਦੇ ਕਰ ਲੈਣੇ, ਹਨਾ।
ਹਾਂਜੀ। ਹਾਂਜੀ, ਬਿਲਕੁਲ। ਹੂੰ।
ਤੇ ਹੁਣ ਕੀ ਲੱਗਦਾ ਚੇਂਜ ਆਇਆ ਇੰਡਸਟਰੀ ਦੇ ਵਿੱਚ, ਕਿਸ ਤਰ੍ਹਾਂ ਦਾ ਦੇਖਦੇ ਹੋ ਤੁਸੀਂ?
ਭਾਜੀ ਹੁਣ ਦੇਖੋ, ਪਹਿਲਾਂ ਕੰਪਨੀਆਂ ਬਹੁਤ ਤੰਗ ਕਰਦੀਆਂ ਸੀ, ਜਿਵੇਂ ਬੌਂਡ ਕਰ ਲੈਣੀਆਂ 5-5 6-6 ਸਾਲ ਲਈ ਕਲਾਕਾਰ ਨੂੰ, ਤੇ ਉਹਦੇ ਲਿਖ ਲੈਣਾ ਐਗਰੀਮੈਂਟ 'ਚ ਤੇਰੇ 10 ਗਾਣੇ ਕਰਾਂਗੇ, ਕਰਨੇ ਹੈ ਨਹੀਂ।
ਹੂੰ ਹੂੰ
ਉਹ ਕਲਾਕਾਰ ਨਾ ਕਿਤੇ ਜਾ ਸਕਦਾ ਸੀ ਹੋਰ ਕਿਤੇ, ਕਿਉਂਕਿ ਉਹ ਐਗਰੀਮੈਂਟ ਕਰਕੇ ਬੈਠਾ ਹੈ।
ਹੂੰ ਹੂੰ
ਹੁਣ ਦੇ ਟਾਈਮ ਦੇ ਵਿੱਚ ਹਰੇਕ ਕਲਾਕਾਰ ਨੇ ਹੁਣ ਤਾਂ ਕੋਈ ਔਖਾ ਹੀ ਨਹੀਂ ਹੈ ਆਪਣਾ ਚੈਨਲ ਬਣਾਉਣਾ YouTube ਤੇ, Instagram ਤੇ।
ਹੂੰ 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 ਹੂੰ
ਤੁਹਾਡੇ ਜੇ ਟੈਲੈਂਟ ਹੈਗਾ ਹੈ, ਤੁਸੀਂ ਅੱਜ ਨਹੀਂ ਕੱਲ੍ਹ ਨਹੀਂ ਚੱਲ ਜਾਓਗੇ, ਪਰ ਜੇ ਕੰਪਨੀਆਂ ਕੋਲ ਜਾਓਗੇ ਉਹਨਾਂ ਤੁਹਾਨੂੰ ਰੋਲ ਦੇਣਾ।
ਹੂੰ ਹੂੰ ਬਿਲਕੁਲ, ਜੇ ਟੈਲੈਂਟ ਹੈ ਤਾਂ ਤੁਸੀਂ ਇੱਕ ਰਾਤ ਦੇ ਵਿੱਚ ਵੀ ਸਟਾਰ ਬਣ ਸਕਦੇ ਹੋ।
ਹਾਂਜੀ। ਹਾਂਜੀ।
ਇਸ ਤਰ੍ਹਾਂ ਆਪਾਂ ਦੇਖਿਆ ਬਹੁਤ ਪਿਛਲੇ ਟਾਈਮ ਦੇ ਵਿੱਚ ਕਿੰਨੇ ਲੋਕ ਸਟਾਰ ਬਣੇ, ਉਹਨਾਂ ਨੇ Song ਪਾਇਆ ਆਪਣੇ ਪੇਜ 'ਤੇ।
ਹਾਂਜੀ।
ਤਾਂ ਜਿਵੇਂ ਤੁਸੀਂ ਵੀ ਹੋ, ਮੰਨ ਲਓ ਉਹਨਾਂ ਦੇ ਵਿੱਚ ਆ ਜਾਂਦੇ ਹੋ, ਮੈਂ ਕਹੂੰਗਾ ਵੀ ਪਿਛਲੇ ਦਿਨੀ ਤੁਹਾਡਾ ਅਸੀਂ ਵੀ ਸ਼ਾਇਦ ਸਾਡੇ ਨਿਰਪੱਖ ਪੋਸਟ 'ਤੇ ਵੀ ਉਹਦਾ ਪਾਇਆ ਸੀਗਾ ਤੇ ਕਾਫੀ ਜ਼ਿਆਦਾ ਲੋਕਾਂ ਨੇ ਪਸੰਦ ਕੀਤਾ, ਹਨਾ। ਕੁਛ ਹੀ ਟਾਈਮ ਦੇ ਵਿੱਚ ਜਦੋਂ ਤੁਸੀਂ ਕਹਿੰਦੇ ਕਲਿੱਕ ਇੱਕਦਮ ਮਾਰਦੇ ਹੋ, ਤੁਹਾਡੇ ਦਿਮਾਗ ਦੇ ਵਿੱਚ ਗੱਲ ਆਉਂਦੀ ਹੈ ਤਾਂ ਫਸਟ ਤੁਸੀਂ ਉਸ ਦਾ ਬਹੁਤ ਛੇਤੀ ਜਿਹੜਾ ਰਿਐਕਟ ਦਿੱਤਾ, ਲੋਕਾਂ ਨੇ ਪਸੰਦ ਵੀ ਬਹੁਤ ਕੀਤਾ ਹੈ ਨਾ। ਤੇ ਨਾਲ ਦੀ ਨਾਲ ਤੁਹਾਡਾ ਨਹੀਂ ਕਦੇ ਮਨ ਕੀਤਾ ਕਿਸੇ ਕੰਪਨੀ ਵਾਲੇ ਤੁਹਾਨੂੰ ਬੁਲਾਇਆ ਹੋਵੇ, ਜਾਂ ਇਸ Song ਤੋਂ ਬਾਅਦ ਜਾਂ ਪਹਿਲਾਂ ਕਦੇ ਟਾਈ ਅਪ ਕਿਸੇ ਕੰਪਨੀ ਦੇ ਨਾਲ ਕੀਤਾ ਤੁਸੀਂ?
ਭਾਜੀ ਕੰਪਨੀਆਂ ਕੋਲ ਜਾਂਦਾ ਰਿਹਾ ਮੈਂ, ਜਿਵੇਂ ਕਿ ਮੈਂ ਆਪਣੇ ਗਾਣੇ ਲੈ ਕੇ ਉਹ ਬਾਹਰ ਬਿਠਾ ਕੇ ਉਹ ਤੋਰ ਦਿੰਦੇ ਹੁੰਦੇ ਸੀ, ਨਹੀਂ ਸੁਣਦੇ ਹੁੰਦੇ ਸੀ ਗੱਲ, ਕਿਉਂਕਿ ਮੇਰਾ ਜਿਹੜਾ ਗਾਉਣ ਦਾ ਜਾਂ ਉਹ ਕਹਿੰਦਾ ਫੋਕ, ਮੇਰਾ ਗਾਉਣ ਦਾ ਇੱਕ ਫੋਕ ਗਾਉਣਾ ਸੀ ਮੈਂ। ਅਤੇ ਹੁਣ ਜਦੋਂ ਟਰੈਂਡ ਚੇਂਜ ਹੋਇਆ, ਉਹ ਵੈਸਟਰਨ ਆ ਰਹੇ ਆ ਗਾਣੇ, ਜਿਵੇਂ ਥੋੜ੍ਹੇ ਜਿਹੇ ਹੋਰ ਤਰੀਕੇ ਜਿਹੇ ਦੇ, ਉਹ ਮੇਰੇ ਕੋਲ ਨਹੀਂ ਸੀ ਗਾਏ ਜਾਂਦੇ। ਅਤੇ ਫਿਰ ਮੈਨੂੰ ਜੋਨਰ ਚੇਂਜ ਕਰਨ ਨੂੰ ਕਹਿੰਦੇ ਸੀ ਕੰਪਨੀ ਵਾਲੇ, ਮੇਰੇ ਕੋਲ ਨਹੀਂ ਜੋਨਰ ਚੇਂਜ ਹੁੰਦਾ ਸੀ। ਉਹ ਫਿਰ ਮੈਂ ਘਰੇ ਆ ਕੇ ਆਪਣਾ ਹੀ ਛੋਟਾ ਜਿਹਾ ਕਮਰਾ, ਉਹਦੇ 'ਚ ਲਾ ਕੇ ਸਿਸਟਮ, ਜਿੰਨਾ ਕੁ ਮੈਂ ਗਾ ਸਕਦਾ ਸੀ, ਮੈਂ ਆਪ ਦਾ music ਸਿੱਖਿਆ, ਉਹਦੇ ਹੁਣ ਉਹੀ ਚੱਲੀ ਜਾਂਦਾ ਭਾਜੀ। ਉਹ ਜਿਹੜੇ ਮੈਂ ਗਾਣੇ ਇੰਨੇ ਪੈਸੇ ਲਾ ਲਾ ਕੇ, ਮੈਨੂੰ 10-10 ਲੱਖ ਰੁਪਏ ਲਾ ਕੇ ਕੀਤੇ, ਉਹ ਚੱਲੇ ਹੀ ਨਹੀਂ।
ਬਿਲਕੁਲ। ਆਪਾਂ ਜੀ ਜਿਵੇਂ ਹੁਣ ਟ੍ਰੈਂਡ ਹੈ ਨਾ music ਦੇ ਲਈ, ਦੇਸੀ ਕਰੂ ਹੈ ਜਾਂ ਹੋਰ ਕਿੰਨੇ ਨਾਮ ਹੈਗੇ ਆ ਜਿਹੜੇ ਕਾਫੀ ਪੈਸੇ ਲੈਂਦੇ ਆ ਹਨਾ music ਬਣਾਉਣ ਦੇ, ਤੇ ਤੁਸੀਂ ਖੁਦ ਬਣਾਉਂਦੇ ਹੋ, ਕਿੰਨਾ ਕੁ ਔਖਾ ਹੁੰਦਾ ਹੈ, ਕਿੰਨੇ ਕੁ ਟਾਈਮ ਦੇ ਵਿੱਚ music ਤਿਆਰ ਕਰ ਲੈਂਦੇ ਹੋ Song ਦਾ?
ਹਾਂਜੀ ਭਾਜੀ ਇੱਦਾਂ ਸੀਗਾ, ਜਿਵੇਂ ਮੈਂ ਇੱਕ music ਡਾਇਰੈਕਟਰ ਕੋਲ ਗਿਆ ਸੀ, ਇੱਕ ਛੋਟੀ ਜਿਹੀ ਸਟੋਰੀ ਹੈ ਇਹ ਕਿ ਉਹਨੇ ਮੈਨੂੰ ਬਿਠਾਇਆ, ਮੈਂ ਆਇਆ ਬੜੀ ਦੂਰੋਂ ਸੀ।
ਹੂੰ
ਹੁਣ ਉਹ ਆਪਣਾ ਜਦੋਂ ਆਈ ਦਾ ਤੇਲ ਦਾ ਖਰਚਾ ਵੀ ਆਉਂਦਾ ਭਾਜੀ, ਟਾਈਮ ਵੀ ਖਰਾਬ ਹੁੰਦਾ।
ਹੂੰ
ਉਹਦੇ ਕੋਲ ਬੈਠਾ ਸੀ, ਉਹਦੇ ਕੋਈ ਦੋਸਤ ਆ ਗਏ, ਮੈਂ ਰਿਕਾਰਡ ਕਰਦਾ ਪਿਆ ਸੀ, ਉਹਨੂੰ ਕਹਿੰਦੇ ਵੀ ਅਸੀਂ ਪਾਰਟੀ ਕਰਨੀ ਹੈ ਅਤੇ ਚੱਲ ਚੱਲੀਏ।
ਹੂੰ
ਉਹਨੇ ਉਦੋਂ ਹੀ ਮੈਨੂੰ ਕਹਿ ਤਾ, ਭਾਜੀ ਕੱਲ੍ਹ ਆਇਓ, ਹੁਣ ਮੈਂ ਪਾਰਟੀ 'ਤੇ ਜਾਣਾ, ਮੈਂ ਰਿਕਾਰਡਿੰਗ 'ਤੇ ਸੀ। ਅਤੇ ਮੈਨੂੰ ਲੱਗਾ ਵੀ ਐਵੇਂ ਤਾਂ ਫਿਰ ਕੰਮ ਚੱਲਣਾ ਨਹੀਂ, ਮੈਂ ਇੰਨੀ ਦੂਰੋਂ ਆ ਕੇ ਇਹਦੇ ਕੋਲ ਰਿਕਾਰਡ ਕਰ ਰਿਹਾ, ਇਹ ਗਾਣਾ ਫਿਰ ਨਹੀਂ ਮੇਰਾ ਕਰ ਰਿਹਾ, ਅਤੇ ਫਿਰ ਜਿਹੜੇ ਮੈਂ ਗਾਣੇ ਕਹਿੰਦਾ ਮੈਨੂੰ ਮਨਾ ਕਰ ਦਿੰਦਾ, ਅਤੇ ਮੇਰੇ ਗਾਣੇ ਕਦੋਂ ਆਉਣਗੇ?
ਹੂੰ ਹੂੰ ਹੂੰ
ਅਤੇ ਮੈਂ ਘਰੇ ਜਾ ਕੇ ਭਾਜੀ ਇੱਕ ਲੈਪਟੋਪ ਲਿਆ ਸੀ, ਫੋਨ ਦੇ ਵਿੱਚ ਪਹਿਲਾਂ ਮੈਂ ਰਿਕਾਰਡ ਕਰਨਾ ਸ਼ੁਰੂ ਕੀਤਾ, ਫੋਨ 'ਚੋਂ ਰਿਕਾਰਡ ਕਰਕੇ music ਬਣਾਉਣਾ ਸ਼ੁਰੂ ਕੀਤਾ।
ਹੂੰ ਹੂੰ
ਜਿਹੜੇ YouTube ਤੋਂ ਟਿਊਟੋਰੀਅਲ ਦੇਖੇ ਮੈਂ, ਉਹਦੇ ਵਿੱਚ ਜਿੰਨਾ ਕੁ ਮੇਰੇ ਕੋਲ ਸਿੱਖਿਆ ਗਿਆ ਉਹ ਮੈਂ ਹੁਣ ਸ਼ੁਰੂ ਕਰਤਾ।
ਹੂੰ ਹੂੰ। ਤੇ ਇਸ ਤੋਂ ਇਲਾਵਾ ਹੋਰ ਕੀ ਟੇਸਟ ਹੈਗਾ ਧਨੋਆ ਸਾਹਿਬ ਦਾ, ਵੀ ਕਿਸ ਤਰ੍ਹਾਂ ਦੇ Song ਜਿਹੜੇ ਨੇ? ਇਹ ਤਾਂ ਚਲੋ ਆਪਾਂ ਹੋ ਗਿਆ ਇੱਕ ਕਿਸਾਨੀ ਦੇ ਲਈ ਹੈ ਨਾ, ਜਾਂ ਆਪਣੇ ਸਮਾਜ ਦੇ ਲਈ ਹੈ ਨਾ, ਹੋਰ ਜਿਵੇਂ ਰੋਮਾਂਟਿਕ Song ਜਾਂ ਇੱਦਾਂ ਦਾ ਕੋਈ ਹੋਰ ਵੀ ਪਲਾਨ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਹੈਗੇ ਆ?
ਹਾਂਜੀ, ਇਹ ਜਿਵੇਂ ਭਾਜੀ ਹੁਣ ਅੱਗੇ ਗੀਤ ਆਉਂਦੇ ਰਹਿਣਗੇ, ਕਾਫੀ ਗਾਣੇ ਮੇਰੇ ਰਿਕਾਰਡ ਹੋਏ ਪਏ ਸੀ ਪਹਿਲਾਂ, ਜਿਹੜੇ ਨਹੀਂ ਸੀ ਕੰਪਨੀਆਂ ਕਰ ਰਹੀਆਂ, ਹੁਣ ਉਹਨਾਂ ਦੇ ਆਪ ਹੀ ਫੋਨ ਆ ਰਹੇ ਵੀ ਅਸੀਂ ਉਹ ਕਰਨੇ ਆ, ਉਹ ਹੁਣ ਰਿਲੀਜ਼ ਹੋਣਗੇ ਸ਼ਾਇਦ ਜਲਦੀ, ਉਹ ਗਾਣੇ ਵੀ ਉਹ ਰੋਮਾਂਟਿਕ ਵੀ ਨੇ।
ਹੂੰ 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 ਹੂੰ। ਕੋਈ ਅਪਕਮਿੰਗ Song ਕੋਈ ਜਿਹੜਾ ਤੁਹਾਡੇ ਦਿਲ ਦੇ ਬਹੁਤ ਨੇੜੇ ਹੁੰਦਾ ਬੰਦੇ ਦੇ?
ਹਾਂਜੀ ਹਾਂਜੀ
ਕਈ ਵਾਰੀ ਇੱਕ ਨਾ ਇੱਕ ਟਰੈਂਡ ਹੁੰਦਾ, ਸਾਡੇ ਨਾਲ ਵੀ ਕਈ ਸਾਡੇ ਦੋਸਤ ਨੇ ਦੋ ਚਾਰ, ਵੈਸੇ ਚਲੋ ਉਹ ਸਕਸੈਸ ਨਹੀਂ ਹੋ ਸਕੇ, ਪਰ ਉਹ ਗਾਉਂਦੇ ਸੀਗੇ ਅਤੇ ਉਹਨਾਂ ਦੇ ਦੋ ਚਾਰ ਗਾਣੇ ਨਾ ਫਿਕਸ ਸੀਗੇ, ਉਹਨਾਂ ਕਿਤੇ ਵੀ ਬਹਿਣਾ ਜਦੋਂ ਪੰਜ ਜਾਂ ਕਿਤੇ ਮਹਿਫਲ ਦੇ ਵਿੱਚ ਬਹਿਣਾ ਜਾਂ ਕਿਤੇ ਵਿਆਹ 'ਤੇ ਜਾਣਾ ਹੈ ਨਾ, ਅਤੇ ਉਹ ਇੱਕ ਇੱਕ ਸਿੰਗਰ ਦੇ ਨਾ ਦੋ ਤਿੰਨ ਗਾਣੇ ਹੁੰਦੇ ਆ ਵੀ ਉਹ ਗਾਉਂਦਾ ਹੀ ਗਾਉਂਦਾ।
ਹਾਂਜੀ ਹਾਂਜੀ, ਜਿਹੜਾ ਹੁਣ ਆ ਰਿਹਾ ਮੈਂ ਸੁਣਾ ਦਿੰਦਾ।
ਇਸ ਤਰ੍ਹਾਂ ਦਾ ਕੋਈ Song ਜੋ ਤੁਹਾਨੂੰ ਬਹੁਤ ਚੰਗਾ ਲੱਗਦਾ ਹੋਵੇ? ਹੂੰ ਹੂੰ।
ਨੀ ਤੂੰ ਸਨ ਰੂਫ ਖੋਲ ਕੇ ਉਡਾਵੇਂ ਜ਼ੁਲਫਾਂ ਤੇ ਹੈਰੀ ਦਾ ਮਖੌਲ ਦੁਨੀਆ 'ਚ ਉੱਡਦਾ, ਉਦੋਂ ਸਾਡੇ ਸੀਨੇ ਵਿੱਚ ਪੀੜ ਉੱਠਦੀ ਜਦੋਂ ਕੋਈ ਅੰਬਰਾਂ ਤੋਂ ਤਾਰਾ ਟੁੱਟਦਾ। ਜਿਹੜਿਆਂ ਰਾਹਾਂ ਤੇ ਤੁਰ ਪਈ ਐ ਮਿੱਠੀਏ, ਬਹੁਤੀ ਲੰਬੀ ਚੱਲਣੀ ਸੜਕ ਕੋਈ ਨਾ। ਆਈਫੋਨ ਟੁੱਟਿਆ ਤੇ ਰੋਣ ਲੱਗ ਪਈ, ਸਾਡਾ ਦਿਲ ਤੋੜ ਗਈ ਏ ਫਰਕ ਕੋਈ ਨਾ। ਆਈਫੋਨ ਟੁੱਟਿਆ ਤੇ ਰੋਣ ਲੱਗ ਪਈ, ਸਾਡਾ ਦਿਲ ਤੋੜ ਗਈ ਏ ਫਰਕ ਕੋਈ ਨਾ।
ਬਹੁਤ ਸੋਹਣਾ Song ਹੈ, ਉਮੀਦ ਕਰਦੇ ਹਾਂ ਦਰਸ਼ਕ ਵੀ ਪਸੰਦ ਕਰਨਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਫਿਰ ਸਾਨੂੰ ਮੌਕਾ ਮਿਲੇਗਾ ਹਨਾ, ਤੁਸੀਂ ਸਟਾਰ ਬਣੋ ਔਰ ਉਸ ਹਿਸਾਬ ਨਾਲ ਆਪਾਂ ਤੁਹਾਡੀ ਫਿਰ ਇੰਟਰਵਿਊ ਕਰਾਂਗੇ।
ਧੰਨਵਾਦ, ਧੰਨਵਾਦ ਜੀ। ਹਾਂਜੀ, ਨਹੀਂ ਮੈਂ
ਤੇ ਬਾਕੀ ਭਾਜੀ ਹੋਰ ਜਿਵੇਂ ਸਿੰਗਰ ਅੱਜ ਦੇ ਸਿੰਗਰ ਨੇ, ਜਿਵੇਂ ਦਲਜੀਤ ਭਾਈ ਹੈ, ਬਹੁਤ ਉੱਪਰ ਚਲੇ ਗਏ ਹਨਾ, ਜਾਂ ਹੋਰ ਵੀ ਨੇ ਜਿਹੜੇ, ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਇੱਕ ਟ੍ਰੈਂਡ ਆਉਂਦਾ ਸਿੰਗਰ ਦਾ ਟਾਈਮ ਕਿੰਨਾ ਚਿਰ ਤੁਹਾਡੇ ਹਿਸਾਬ ਨਾਲ ਚੱਲਦਾ ਹੈ? ਵੀ ਜਦੋਂ ਇੱਕ ਵਾਰੀ ਜਦੋਂ ਉੱਪਰ ਸਟਾਰ ਬਣਦਾ 6 ਮਹੀਨੇ, ਸਾਲ, 2 ਸਾਲ, ਉਸ ਤੋਂ ਬਾਅਦ ਫਿਰ ਡਾਊਨ ਹੋਣਾ। ਜਿਵੇਂ ਕਿੰਨੇ ਸਿੰਗਰ ਪੁਰਾਣੇ ਜਿਹਨਾਂ ਨੂੰ ਸ਼ਾਇਦ ਅੱਜ ਕੋਈ ਪੁੱਛਦਾ ਨਹੀਂ ਹੋਊਗਾ ਉਹ, ਪਰ ਕਈ ਆ ਸੋਸ਼ਲ ਮੀਡੀਆ ਨੇ ਹੁਣ ਫਿਰ ਚੱਕਤੇ ਆ, ਜਿਵੇਂ ਉਹ ਸਾਗਰ ਦੀ ਵਹੁਟੀ ਵਾਲਾ ਤੁਸੀਂ ਕਹਿ ਸਕਦੇ ਹੋ ਹਨਾ, ਬਹੁਤ ਪੁਰਾਣਾ ਸੀਗਾ।
ਹਾਂਜੀ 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 ਹਾਂਜੀ, ਇੱਦਾਂ ਭਾਜੀ, ਜਦੋਂ ਕਲਾਕਾਰ ਦਾ ਟਾਈਮ ਹੁੰਦਾ, ਇਹ ਜ਼ਰੂਰ ਪੱਕੀ ਗੱਲ ਹੈ ਕਿ ਕਿਸੇ ਨੇ ਸਾਰੀ ਜ਼ਿੰਦਗੀ ਨਹੀਂ ਚੱਲਣਾ ਹੁੰਦਾ, ਪਰ ਜਿਹੜਾ ਉਹ ਟਾਈਮ ਹੁੰਦਾ ਉਹਦੇ ਵਿੱਚ ਕੀ ਹੈ, ਉਹਦੇ ਵਿੱਚ ਉਹਦਾ ਸਟਰਗਲ ਜਿਹੜਾ ਉਹਨੇ 10 ਸਾਲ ਕੀਤਾ, ਟਾਈਮ 'ਤੇ ਭਾਜੀ ਮੇਰੇ ਖਿਆਲ 'ਚ 4-5 ਸਾਲ ਦਾ ਹੀ ਆਉਂਦਾ ਹੁੰਦਾ ਬੰਦੇ 'ਚ, 5 ਸਾਲ ਆ ਜਾਊਗਾ, ਪਰ ਸਟਰਗਲ ਕਈ ਵਾਰੀ 20 ਸਾਲ ਦਾ ਵੀ ਹੋ ਜਾਂਦਾ, ਅਤੇ ਇਹ ਤਾਂ ਚੀਜ਼ ਹੁੰਦੀ
ਹੂੰ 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 20 ਸਾਲ ਦਾ ਹੁੰਦਾ ਬਿਲਕੁਲ। ਹੂੰ। ਤੇ ਭਾਜੀ ਕਈ ਨਾ ਮੰਨ ਆਪਾਂ ਦੇਖਦੇ ਹਾਂ ਵੀ ਜਿਵੇਂ ਸਿੰਗਰ ਹੁੰਦੇ ਆ ਜ਼ਿਆਦਾਤਰ ਨਾ ਸਟੂਡੀਓ 'ਚ ਤਾਂ ਬਹੁਤ ਸੋਹਣਾ ਗਾ ਲੈਂਦੇ ਆ ਹਨਾ, ਉਹ ਕਹਿੰਦੇ ਅੱਜ ਕੱਲ੍ਹ ਉਹ ਬਣ ਜਾਂਦਾ, ਵੋਇਸ ਤੁਹਾਡੀ ਨਿਕਲ ਜਾਂਦੀ ਹੈ ਉਸ ਤਰੀਕੇ ਦੇ ਨਾਲ, ਹਾਂ ਟੈਕਨੀਕਲੀ ਬਹੁਤ ਸਟਰੋਂਗ ਹੋ ਗਿਆ ਸਿਸਟਮ।
ਬਣ ਜਾਂਦੀ ਹੈ। ਹਾਂਜੀ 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 ਹਾਂਜੀ
ਤੇ ਤੁਹਾਨੂੰ ਕੀ ਲੱਗਦਾ ਜਦੋਂ ਸਟੇਜ ਲੱਗਦੀ ਹੈ ਉੱਥੇ ਕਈ ਵਾਰੀ ਸਿੰਗਰਾਂ ਕੋਲ ਗਾਇਆ ਨਹੀਂ ਜਾਂਦਾ ਹਨਾ, ਕਿਸ ਤਰ੍ਹਾਂ ਦੇ ਸਿੰਗਰ ਹੋਣੇ ਚਾਹੀਦੇ ਆ? ਜਾਂ ਤੁਸੀਂ ਕਦੇ ਸਟੇਜ ਲਾਈ ਹੈ, ਕੋਈ ਐਕਸਪੀਰੀਅੰਸ ਤੁਹਾਡਾ ਹੋਵੇ ਵੀ ਬੰਦੇ ਕਿਹਾ ਵੀ ਅੱਜ ਯਾਰ ਸਿਰਾ ਕਰਾਤਾ ਬੰਦੇ?
ਹਾਂਜੀ। ਮੇਰੀਆਂ ਸਟੇਜਾਂ ਕਾਫੀ ਭਾਜੀ ਲੱਗਦੇ ਰਹਿੰਦੇ, ਜਿਵੇਂ ਹੁਣ ਪਿੱਛੇ ਆਪਣੇ ਫੰਕਸ਼ਨ ਹੁੰਦਾ ਵਿਆਹਾਂ ਦੇ ਹੁੰਦੇ ਆ ਮੇਰੇ, ਉਹ ਯੂਪੀ 'ਚ ਬਹੁਤ ਲੱਗੇ ਆ, ਇੱਧਰ ਪੰਜਾਬ 'ਚ ਕਪੂਰਥਲੇ ਮੈਂ ਪਿੱਛੇ ਲਾ ਕੇ ਆਇਆ।
ਹੂੰ ਹੂੰ
ਉੱਥੇ ਭਾਜੀ ਜਦੋਂ ਆਪਾਂ ਸਟੇਜ 'ਤੇ ਗਾਈਦਾ, ਲੋਕਾਂ ਦਾ ਭਾਜੀ ਡਿਮਾਂਡ ਹੁੰਦਾ ਕਈ ਵਾਰੀ ਕਿ ਲੰਬਾ ਗਾਉਣਾ, ਕਈ ਵਾਰੀ ਉਹਨਾਂ ਦੀ ਆਪਸੀ ਗਰਾਰੀ ਫਸ ਜਾਂਦੀ ਵੀ ਹੋਰ ਗਾਓ।
ਹੂੰ ਹੂੰ ਹੂੰ
ਉਹਦੇ ਲਈ ਜਦੋਂ ਤੁਹਾਨੂੰ ਕਹਿੰਦਾ ਨਾ ਹੋਰ ਗਾਓ, ਉਹਦੇ ਲਈ ਤੁਹਾਨੂੰ ਰਿਆਜ਼ ਵੀ ਜ਼ਰੂਰੀ ਹੈ, ਉਹਦੇ ਲਈ ਤੁਹਾਡਾ ਗਲਾ ਵੀ ਹੋਣਾ ਚਾਹੀਦਾ।
ਹੂੰ ਹੂੰ
ਇੱਕ ਗਾਣਾ, ਦੋ ਗਾਣਾ, ਤਿੰਨ ਗਾਣਾ ਤਾਂ ਹਰੇਕ ਬੰਦਾ ਆਰਾਮ ਨਾਲ ਗਾ ਲੈਂਦਾ ਸਟੇਜ 'ਤੇ, ਪਰ ਜਦੋਂ ਤੁਸੀਂ 3 ਘੰਟੇ ਦਾ 4 ਘੰਟੇ ਦਾ ਪ੍ਰੋਗਰਾਮ ਕਰਨਾ ਔਰ ਲੋਕਾਂ ਨੂੰ ਖੁਸ਼ ਵੀ ਕਰਨਾ, ਫਿਰ ਤੁਹਾਨੂੰ ਡੇਲੀ ਰਿਆਜ਼ ਵੀ ਜ਼ਰੂਰੀ ਹੈ ਅਤੇ ਰੋਜ਼ ਦੀ ਪ੍ਰੈਕਟਿਸ ਵੀ ਜ਼ਰੂਰੀ ਹੈ।
ਹੂੰ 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 ਬਿਲਕੁਲ। ਚਲੋ ਸਾਡੇ ਕੋਲ ਸਮਾਂ ਹੁਣ ਕਾਫੀ ਹੋ ਗਿਆ ਆਪਾਂ ਨੂੰ। ਤੁਸੀਂ ਅੰਮ੍ਰਿਤਪਾਲ ਵਾਲਾ Song ਇੱਕ ਵਾਰੀ ਉਹਦਾ ਥੋੜ੍ਹਾ ਜਿਹਾ ਬੋਲ ਸਾਨੂੰ ਸੁਣਾ ਦਿਓ ਜਿਹੜਾ ਤੁਸੀਂ ਇਲੈਕਸ਼ਨ ਵੇਲੇ ਉਹਨਾਂ ਦੀ ਸਪੋਰਟ ਦੇ ਵਿੱਚ ਲਿਖਿਆ ਸੀ।
ਹੋ ਦੱਲਿਆਂ ਨੂੰ ਜਿਹੜਾ ਪੁੱਟ ਪੁੱਟ ਮਾਰਦਾ, ਮਿੱਤਰੋ ਪੰਜਾਬ ਤੋਂ ਜੋ ਜਾਨ ਵਾਰਦਾ, ਨਾਮ ਜੀ ਦਾ ਲੈ ਤੋਂ ਵੀ ਕੰਬਦੇ ਆ ਵੈਰੀ, ਲੰਘਦੇ ਆ ਥੋੜਾ ਜਿਹਾ ਹੋ ਕੇ ਸਾਈਡ ਤੋਂ, ਦੇਖਿਆ ਓਏ ਪਿੱਠ ਨਾ ਲਵਾ ਦਿਓ, ਆ ਸ਼ੇਰ ਖੜਾ ਹੋਇਆ ਏ ਖਡੂਰ ਸਾਹਿਬ ਤੋਂ, ਉਹ ਦੇਖਿਆ ਓਏ ਪਿੱਠ ਨਾ ਲਵਾ ਦਿਓ, ਸ਼ੇਰ ਖੜਾ ਹੋਇਆ ਏ ਖਡੂਰ ਸਾਹਿਬ ਤੋਂ।
ਬਿਲਕੁਲ, ਲੋਕਾਂ ਨੇ ਪਿੱਠ ਨਹੀਂ ਲੱਗਣ ਦਿੱਤੀ। ਤੁਹਾਡੇ Song 'ਚ ਵੀ ਇਸ ਤਰ੍ਹਾਂ ਦੀ ਗੱਲ ਹੋਈ ਹੈ ਹਨਾ।
ਹਾਂਜੀ,
ਇੱਕ ਕਹਿੰਦੇ ਵੀ ਖਡੂਰ ਸਾਹਿਬ ਵਾਲਿਆਂ ਦੇ ਜਾਂ ਇੱਧਰ ਤੇ ਇੱਕ ਨਾ ਉਹ ਸੀਗਾ, ਉਹਨਾਂ ਤੇ ਕਲੰਕ ਲੱਗਿਆ ਸੀ, ਬੀਬੀ ਖਾਲੜਾ ਨੂੰ ਉਹਨਾਂ ਨੇ ਹਰਾਇਆ ਸੀ, ਸਿੱਧੂ ਮੂਸੇਵਾਲੇ ਨੇ ਆਪਣੇ Song ਦੇ ਵਿੱਚ ਵੀ ਗੱਲ ਕੀਤੀ ਹਨਾ, ਪਰ ਐਤਕੀ ਉਹਨਾਂ ਨੇ ਧੋਤਾ।
ਖਾਲੜਾ। ਹਾਂਜੀ ਹਾਂਜੀ ਬਿਲਕੁਲ।
ਸਰਬਜੀਤ ਸਿੰਘ ਫਰੀਦਕੋਟ ਵਾਲਿਆਂ ਨੇ ਵੀ, ਜੇ ਆਪਾਂ ਗੱਲ ਕਰੀਏ ਇੱਕ ਵੱਡੇ ਕਲਾਕਾਰ ਵੀ ਸੀਗੇ ਹਨਾ।
ਹਾਂਜੀ
ਚਲੋ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਦੋਂ ਬੰਦਾ ਇੱਕ ਕਲਾਕਾਰ ਬਣ ਜਾਂਦਾ ਹਨਾ, ਬਹੁਤ ਪੈਸਾ ਆ ਜਾਂਦਾ, ਉਸ ਤੋਂ ਬਾਅਦ ਉਹਨੂੰ ਐਂ ਲੱਗਦਾ ਵੀ ਹੁਣ ਮੈਂ ਰਾਜਨੀਤੀ 'ਚ ਜਾਵਾਂ। ਜਿਵੇਂ ਪਿਛਲੇ ਦਿਨੀ ਆਪਾਂ ਦੇਖਿਆ ਕਰਮਜੀਤ ਅਨਮੋਲ, ਬਹੁਤ ਸਾਰੇ ਸਕਸੈਸ ਵੀ ਹੁੰਦੇ ਆ, ਹੰਸਰਾਜ ਹੰਸ ਤੁਸੀਂ ਦੇਖ ਸਕਦੇ ਹੋ ਹੈ ਨਾ, ਉਹਨਾਂ ਨੂੰ ਕਿੰਨੇ ਅਵਾਰਡ ਮਿਲੇ ਹੋਏ ਆ।
ਉਸ ਤੋਂ ਬਾਅਦ ਉਹ MP ਵੀ ਰਹੇ ਆ, ਹੁਣ ਫਰੀਦਕੋਟ ਆਏ ਹੈ। ਤੇ ਲੋਕਾਂ ਨੇ ਪਰ ਸਿੰਗਰਾਂ ਨੂੰ ਇਸ ਵਾਰੀ ਨਾ ਜ਼ਿਆਦਾ ਉਹਨਾਂ ਮਤਲਬ ਕਹਿ ਸਕਦੇ ਹਾਂ ਆਪਾਂ ਸਪੋਰਟ ਨਹੀਂ ਕੀਤਾ, ਹੈ ਨਾ।
ਹਾਂਜੀ
ਬਹੁਤ ਸਾਰੇ ਆਪਣਾ ਜੇ ਕਰਮਜੀਤ ਅਨਮੋਲ ਦੀ ਗੱਲ ਕਰੀਏ ਤਾਂ ਬੜੇ ਸਿੰਗਰ ਉੱਥੇ ਪਹੁੰਚੇ, ਵੱਡੇ ਵੱਡੇ ਸਟਾਰ ਪਹੁੰਚੇ, ਬੀਨੂ ਢਿੱਲੋਂ ਵਰਗੇ, ਗੁਰਪ੍ਰੀਤ ਘੁੱਗੀ ਵਰਗੇ ਉਹਨਾਂ ਦੇ ਨਾਲ ਰਹੇ ਹੈ। ਮੈਂਡੀ ਤੱਕਰ ਆ ਜਿਹੜੀ ਉਹ ਉੱਥੇ ਕਾਫੀ ਦਿਨ ਲਾ ਕੇ ਮੈਨੂੰ ਲੱਗਦਾ ਉਹਨਾਂ ਦਾ ਪ੍ਰਚਾਰ ਕਰਦੀ ਰਹੀ ਹੈ, ਹੈ ਨਾ। ਪਰ ਕੀ ਲੱਗਦਾ ਵੀ ਲੋਕ ਚੇਂਜ ਹੋ ਰਹੇ ਆ ਇਸ ਟਾਈਮ, ਆਪਣੀ ਸੁੱਧ ਬੁੱਧ ਤੋਂ ਕੰਮ ਲੈ ਰਹੇ ਆ ਔਰ ਜਿਨ੍ਹਾਂ ਨੇ ਕੌਮ ਦੇ ਲਈ ਕੁਛ ਕੀਤਾ ਉਹਨਾਂ ਦੇ ਨਾਲ ਖੜ੍ਹਦੇ ਆ। ਉਹਨਾਂ 'ਚ ਮੰਨ ਲਓ ਹੁਣ ਦੇਖੋ ਹਰ ਬੰਦੇ ਦਾ ਇੱਕ ਰੋਲ ਹੁੰਦਾ ਹੈ, ਜਿੰਨਾ ਤੁਹਾਡਾ ਹਿੱਸੇ ਦੇ ਵਿੱਚ ਆਉਂਦਾ ਤੁਸੀਂ ਗਾਇਕੀ ਨਾਲ ਪਾ ਸਕਦੇ ਹੋ, ਹੈ ਨਾ, ਅਤੇ ਉਹ ਤੁਸੀਂ ਪਾ ਰਹੇ ਹੋ, ਤੁਹਾਨੂੰ ਵੀ ਉਸ ਤਰ੍ਹਾਂ ਦੀ ਸਪੋਰਟ ਮਿਲੀ ਵੀ ਹੈ।
ਹਾਂਜੀ
ਕਿਸ ਤਰ੍ਹਾਂ ਦੇਖਦੇ ਹੋ ਵੀ ਲੋਕ ਸਿਆਣੇ ਹੋਏ ਆ ਥੋੜ੍ਹੇ?
ਹਾਂਜੀ। ਔਰ ਮੈਂ ਕਰਮਜੀਤ ਅਨਮੋਲ ਭਾਜੀ ਨੂੰ ਕਹਿਣਾ ਚਾਹੁੰਦਾ ਸੀ, ਪਹਿਲਾਂ ਵੀ ਮੈਂ ਉਹਨੂੰ ਸੋਚਿਆ ਵੀ ਕਹੀਏ ਵੀ ਜਿਨ੍ਹਾਂ ਦੇ ਵਿਰੁੱਧ ਤੁਸੀਂ ਖੜ੍ਹੇ ਹੋ ਗਏ ਹੋ, ਉੱਥੇ ਭਾਵੇਂ ਮੈਂ ਕਹਿੰਦਾ ਤੁਸੀਂ ਬੰਬੇ ਤੋਂ ਸਟਾਰ ਬਣਾ ਲਓ, ਭਾਵੇਂ ਦੁਨੀਆ ਦੇ ਕਿਹੜੇ ਕੋਨੇ 'ਚੋਂ ਸਟਾਰ ਮੰਗਾ ਲਓ, ਜਿਹੜਾ ਸਟਾਰ ਉਹ ਸੀ ਉਹਦੇ ਅੱਗੇ ਉਹ ਸਭ ਫਿੱਕੇ ਨੇ, ਹੈ ਨਾ।
ਹੂੰ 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 ਹੂੰ
ਜਿਹੜੀ ਉਹਨਾਂ ਦੀ ਕੁਰਬਾਨੀ ਹੈ ਉਹਨਾਂ ਦੇ ਅੱਗੇ ਸਭ ਫਿੱਕੇ ਸੀ।
ਹੂੰ ਬਿਲਕੁਲ, ਆਪਾਂ ਕਹਿ ਸਕਦੇ ਹਾਂ ਜਿਹੜੇ ਹਕੀਕਤ ਵਾਲੇ ਸਟਾਰ, ਜਿਹੜੇ ਸੱਚੀ ਦੇ ਸਟਾਰ ਸੀਗੇ, ਸੱਚੀ ਦੇ ਹੀਰੋ ਸੀਗੇ ਸਾਡੀ ਕੌਮ ਦੇ, ਹੈ ਨਾ, ਅਤੇ ਉਹਨਾਂ ਨੂੰ ਉਹਨਾਂ ਦੇ ਬੇਟੇ ਸੀਗੇ ਜਿਹੜੇ ਸਰਬਜੀਤ ਸਿੰਘ, ਉਹਨਾਂ ਨੂੰ ਬਹੁਤ ਵੱਡੀਆਂ ਲੀਡ ਦੇ ਨਾਲ ਲੋਕਾਂ ਨੇ ਜਿਤਾਇਆ ਉੱਥੋਂ।
ਹਾਂਜੀ, ਹਕੀਕਤ ਦਾ ਸਟਾਰ ਸੀ ਉਹ। ਹਾਂਜੀ
ਚਲੋ ਸਾਡਾ ਰਾਜਨੀਤੀ ਵਿਸ਼ਾ ਨਹੀਂ ਹੈ, ਪਰ ਕਈ ਵਾਰੀ ਹੁੰਦਾ ਵੀ ਜੁੜਿਆ ਹੋਇਆ ਇਸ ਚੀਜ਼ਾਂ ਦੇ ਨਾਲ ਨਾ, ਜਦੋਂ ਜਿਸ ਤਰ੍ਹਾਂ ਦਾ Song ਭਾਈ ਦਾ ਆਇਆ, ਇਹ ਸਾਡੇ ਸਮਾਜ ਨਾਲ ਜੁੜਦੀਆਂ ਸਾਰੀਆਂ ਚੀਜ਼ਾਂ। ਅਤੇ ਹੋਰ ਜਾਂਦੇ ਜਾਂਦੇ ਕੋਈ ਮੈਸੇਜ ਤੁਸੀਂ ਆਪਣੇ ਵੱਲੋਂ ਦੇਣਾ ਚਾਹੋ ਸਰੋਤਿਆਂ ਨੂੰ?
ਹਾਂਜੀ, ਇਹੀ ਮੈਸੇਜ ਇਹੀ ਹੈ ਵੀ ਚੰਗੀ ਚੀਜ਼ ਨੂੰ ਪ੍ਰਮੋਟ ਕਰਿਆ ਕਰੋ। ਜਿਵੇਂ ਤੁਸੀਂ ਚੰਗੇ ਗੀਤਾਂ ਨੂੰ ਮੇਰਿਆਂ ਨੂੰ ਸਪੋਰਟ ਕਰਦੇ ਰਹਿੰਦੇ ਹੋ।
ਹੂੰ
ਹੋਰ ਵੀ ਬੜੇ ਮੁੰਡਿਆਂ ਨੇ ਕੋਸ਼ਿਸ਼ ਕੀਤੀ ਹੈ ਕੰਗਣਾ 'ਤੇ ਗਾਉਣ 'ਤੇ, ਉਹ ਵੀ ਗਾਣੇ ਬਹੁਤ ਚੱਲ ਰਹੇ ਆ, ਜਾਂ ਜਿਹੜੇ ਸੱਚ ਦੀ ਆਵਾਜ਼ ਚੱਕਦੇ ਉਹਨਾਂ ਨੂੰ ਜ਼ਰੂਰੀ ਆ ਅੱਗੇ ਲੈ ਕੇ ਆਉਣਾ ਅਤੇ ਉਹਨਾਂ ਦੀ ਸਪੋਰਟ ਕਰਿਆ ਕਰੋ।
ਹੂੰ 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 ਬਿਲਕੁਲ, ਜੇ ਤੁਸੀਂ ਦੇਖੋ ਸਪੋਰਟ ਹੁੰਦੀ ਹੈ, ਸਿੰਗਰ ਉਹ ਗਾਊਗਾ ਜੋ ਤੁਸੀਂ ਸੁਣੋਗੇ, ਹੈ ਨਾ। ਇਹ ਵੀ ਹੁੰਦਾ ਕਈ ਵਾਰੀ ਆਪਾਂ ਕਹਿੰਦੇ ਨਾ ਵੀ ਚਮਕੀਲਾ ਮਾੜਾ ਗਾਉਂਦਾ ਸੀ, ਹੈ ਨਾ, ਜਾਂ ਹੋਰ ਕੋਈ ਸਿੰਗਰ ਦਾ ਵੀ ਗਾਣਾ ਆ ਜਾਂਦਾ ਵੀ ਯਾਰ ਇਹਨੇ ਸਹੀ ਨਹੀਂ ਗਾਇਆ, ਹਥਿਆਰ ਪ੍ਰਮੋਟ ਕਰਤੇ, ਪਰ ਲੋਕ ਸੁਣਦੇ ਵੀ ਉਸ ਤਰ੍ਹਾਂ ਦਾ ਪਸੰਦ ਕਰਦੇ ਆ।
ਹਾਂਜੀ ਹਾਂਜੀ,
ਯਾਨੀ ਕਿ ਜੋ ਤੁਸੀਂ ਸੁਣੋਗੇ ਉਹ ਤੁਹਾਡੇ ਲਈ, ਕੋਈ ਵੀ ਆਰਟਿਸਟ ਬੰਦਾ ਹੈ, ਸਿੰਗਰ ਬੰਦਾ ਹੈ, ਤਾਂ ਉਹਨੂੰ ਲੱਗੂਗਾ ਵੀ ਯਾਰ ਜੋ ਲੋਕ ਸੁਣਦੇ ਆ, ਬੇਸ਼ੱਕ ਦੀ ਹੋ ਸਕਦਾ ਉਹਨੂੰ ਪਰਸਨਲੀ ਤੌਰ 'ਤੇ ਉਹ ਚੀਜ਼ਾਂ ਪਸੰਦ ਨਾ ਹੋਣ, ਪਰ ਜੋ ਲੋਕ ਸੁਣਦੇ ਆ ਉਹਨਾਂ 'ਤੇ ਗਾਉਣ ਦਾ, ਲਿਖਣ ਦਾ, ਜਿਹੜੇ ਲੇਖਕ ਨੇ, ਜਿਹੜੇ ਗਾਇਕੀ ਦੇ ਵਿੱਚ ਹੈਗੇ ਆ, ਹਰੇਕ ਬੰਦੇ ਨੂੰ ਹੁੰਦਾ ਵੀ ਮੈਂ ਇਸ ਤਰ੍ਹਾਂ ਦਾ ਗਾਵਾਂ ਜੋ ਲੋਕਾਂ ਨੂੰ ਪਸੰਦ ਆਵੇ। ਅਤੇ ਇਸ ਕਰਕੇ ਚੰਗਾ ਸੁਣਿਆ ਕਰੋ, ਚੰਗੇ ਬੰਦੇ ਨੂੰ ਸਪੋਰਟ ਕਰਿਆ ਕਰੋ। Harry Dhanoa ਜੀ ਨੇ, ਇਹਨਾਂ ਨੇ ਬਹੁਤ ਇੱਕ ਹੁਲਾਰਾ ਦਿੱਤਾ, ਆਪਾਂ ਕਹਿ ਸਕਦੇ ਹਾਂ, ਜਿੰਨਾ ਕੁਲਵਿੰਦਰ ਕੌਰ ਦਾ ਇਸ ਮਾਮਲੇ ਦੇ ਵਿੱਚ ਤੁਸੀਂ ਸਪੋਰਟ ਕਰ ਰਹੇ ਹੋ, ਅਤੇ ਇਸ ਤਰ੍ਹਾਂ ਦੇ ਭਰਾਵਾਂ ਦਾ ਵੀ ਕਰੋ ਤਾਂ ਜੋ ਇਹ ਵੀ ਇੱਕ ਆਪਣੀ ਵੱਖਰੀ ਪਛਾਣ ਬਣਾ ਸਕਣ ਵੀ ਕਿਸੇ ਨੇ ਸਾਡੇ ਕੌਮ ਦੇ ਲਈ, ਸਾਡੇ ਜਿਹੜੇ ਹੱਕਾਂ ਦੀ ਗੱਲ ਕੀਤੀ ਹੈ ਅਤੇ ਅਸੀਂ ਉਹਦੇ ਨਾਲ ਅੱਜ ਖੜ੍ਹੇ ਹਾਂ, ਉਸ ਬੰਦੇ ਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ। ਅਤੇ Harry Dhanoa ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਕੀਮਤੀ ਸਮਾਂ ਦੇਣ ਦੇ ਲਈ।
Thank you ਜੀ, thank you, ਬਹੁਤ ਬਹੁਤ ਧੰਨਵਾਦ ਤੁਹਾਡਾ Nirpakh Post ਦਾ, ਬਹੁਤ ਬਹੁਤ thank you ਭਾਜੀ।
ਸਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਨੂੰ ਵੀ ਦਿਓ ਇਜਾਜ਼ਤ, ਅਗਲੀ ਵਾਰ ਫਿਰ ਤੋਂ ਕਿਸੇ ਇਸ ਤਰ੍ਹਾਂ ਦੇ ਸਟਾਰ ਦੇ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ।